ਮਤਲਬ ਇਹ ਸਾਰਾ ਗਮ ਲਾਉਂਦੇ ਆ ਇੱਥੇ।
ਟਾਇਰਾਂ ਦੇ ਉੱਤੇ?
ਟਾਇਰਾਂ ਦੇ ਉੱਤੇ।
ਤੇ ਇਹਨੂੰ ਟਾਇਰਾਂ ਨੂੰ ਗੋਲ ਸ਼ੇਪ ਦੇਣ ਵਾਸਤੇ ਵੀ?
ਇੱਥੇ ਅੰਦਰ ਹੈ ਜੀ, ਹਾਂ।
ਅੱਛਾ, ਅੰਦਰ ਮਸ਼ੀਨਾਂ ਹੈਗੀਆਂ ਨੇ। ਆਹ ਦੇਖੋ ਯਾਰ, ਐਂ ਟਾਇਰ ਤਿਆਰ ਹੁੰਦੇ ਨੇ। ਆਹ ਤੇ ਗੂੰਦ ਵਗੈਰਾ ਲੱਗੀ ਜਾਂਦੀ ਹੈ ਇਹਨਾਂ ਉੱਤੇ। ਅੱਛਾ, ਇੱਥੇ ਲੱਕੜ ਪੈ ਜਾਂਦੀ ਆ।
ਇੱਥੇ ਪੈ ਜਾਂਦੀ ਹੈ।
ਉਹ ਦੇਖੋ ਯਾਰ, ਇੱਥੇ ਲੱਕੜ ਪੈ ਗਈ।
ਹਾਂਜੀ।
ਤੇ ਇੱਥੋਂ ਫਿਰ ਜਿਹੜੀ ਭਾਫ ਬਣਨੀ ਆ, ਸਟੀਮ ਬਣਨੀ ਆ।
ਹੈਗੀ ਇਹਦੀ ਟੈਂਕ ਸਟੋਰੇਜ ਪਾਣੀ ਦੀ, ਉਹ ਗਰਮ ਹੋ ਕੇ ਭਾਫ ਬਣ ਕੇ
ਭਾਫ ਬਣ ਕੇ ਉਹ ਪਾਈਪਾਂ ਰਾਹੀਂ ਜਾਂਦੀ ਆ। ਕਿੰਨੇ ਕੁ ਦਾ ਪ੍ਰੋਜੈਕਟ ਆਹ ਵਾਲਾ ਕੱਲੀ ਮਸ਼ੀਨ ਦਾ? ਇਹ ਕਿੱਥੋਂ ਆਈ ਹੈ ਨਾਲੇ ਜੀ?
ਇਹ ਆਈ ਹੈ ਆਪਣੇ ਪੂਨੇ ਤੋਂ।
ਪੂਨੇ ਤੋਂ, ਇੰਡੀਆ ਤੋਂ ਆਈ ਹੈ, ਹੈਂ?
ਇੰਡੀਆ ਤੋਂ ਆਈ ਹੈ, ਹਾਂਜੀ।
ਅੱਛਾ।
ਇਹ ਹੋਣਾ 60,000 ਡਾਲਰ ਦਾ ਹੋਣਾ ਜੀ।
60,000 ਡਾਲਰ ਦੀ ਕੱਲੀ ਆਹ ਮਸ਼ੀਨ ਆ?
ਸਾਰੀ ਮਸ਼ੀਨਰੀ, ਹਾਂਜੀ।
ਅੱਛਾ, ਠੀਕ ਆ। ਤਾਂ ਤੁਸੀਂ ਆਪ ਦੇਖੋ ਬਈ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਕੀਨੀਆ ਦਾ ਵਰਕ ਪਰਮਿਟ ਤੇ ਆਉਣਾ ਤਾਂ 2 ਸਾਲਾਂ ਵਾਸਤੇ ਵਰਕ ਪਰਮਿਟ ਦਾ 1 ਮਿਲੀਅਨ ਆ ਜੀ ਖਰਚਾ?
1 ਮਿਲੀਅਨ ਜੀ, 10 ਲੱਖ।
10 ਲੱਖ ਰੁਪਈਆ।
ਹਾਂ, ਅਗਰ ਬਿਜ਼ਨਸ ਪਰਮਿਟ ਤੇ ਆਉਣਾ, ਉਹ 5 ਲੱਖ ਹੈ ਜੀ।
ਬਿਜ਼ਨਸ ਪਰਪਸ ਤੇ 5 ਲੱਖ, ਕਿੰਨੇ ਟਾਈਮ ਦਾ?
2 ਸਾਲ ਦਾ ਜੀ।
2 ਸਾਲ ਦਾ।
ਹਾਂਜੀ।
ਤੁਸੀਂ ਇਹ ਦੇਖੋ ਵੀ ਜੇ ਤੁਸੀਂ ਵਰਕ ਪਰਮਿਟ ਤੇ ਆਉਣਾ, ਇੱਥੇ ਆ ਕੇ ਕਿਸੇ ਦੇ ਅੰਡਰ ਕੰਮ ਕਰਨਾ, ਤਾਂ ਤੁਹਾਨੂੰ 10 ਲੱਖ ਰੁਪਏ ਦਾ ਵਰਕ ਪਰਮਿਟ ਆਪਦੇ ਪੱਲੋਂ ਲਾ ਕੇ ਇੱਥੇ ਆਉਣਾ ਪਊਗਾ। ਉਦੋਂ ਬਾਅਦ ਕੁਝ ਬਣੇ ਨਾ ਬਣੇ, ਉਹ ਸਾਲ ਦੇ ਵਿੱਚ, 2 ਸਾਲਾਂ 'ਚ ਪੂਰਾ ਹੋਵੇ ਨਾ ਹੋਵੇ, ਪਰ ਅਗਲੇ 2 ਸਾਲਾਂ ਦੇ ਬਾਅਦ ਤੁਹਾਨੂੰ ਦੁਬਾਰੇ ਫੇਰ ਆਪਦੀ ਜੇਬ ਦੇ ਵਿੱਚੋਂ 10 ਲੱਖ ਰੁਪਈਆ ਕੱਢਣਾ ਪਊਗਾ।
ਬਿਜ਼ਨਸ ਨੂੰ ਇੱਥੇ ਬਹੁਤ ਵਧੀਆ।
ਹਾਂਜੀ।
ਅਫਰੀਕਾ ਬਹੁਤ ਵਧੀਆ, ਓਪਨ ਹੈ, ਸਭ ਕੁਝ ਓਪਨ ਹੈ।
ਠੀਕ ਹੈ ਜੀ।
ਅਗਰ ਤੁਸੀਂ ਨੌਕਰੀਆਂ ਕਰਨੀਆਂ, ਫਿਰ ਤੁਹਾਨੂੰ ਗ੍ਰੈਜੂਏਟ ਚੰਗਾ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ।
ਹੱਥ ਦੇ ਵਿੱਚ ਕਲਾ।
ਕਲਾ ਹੋਣੀ ਚਾਹੀਦੀ ਹੈ। ਬਾਕੀ ਅਗਰ ਤੁਸੀਂ ਬਿਜ਼ਨਸ ਕਰਨਾ, ਓਪਨ ਹੈ, ਇੱਥੇ ਬਥੇਰਾ ਬਿਜ਼ਨਸ ਹੈ, ਬਥੇਰਾ, ਜਿੰਨਾ ਮਰਜ਼ੀ ਕਰ ਲਓ।
ਜਿੰਨਾ ਮਰਜ਼ੀ ਕਰ ਲਓ।
ਜਿੰਨਾ ਮਰਜ਼ੀ ਕਰ ਲਓ।
ਲਈ। ਤੇ ਮੈਨੂੰ ਇੱਕ ਗੱਲ ਹੋਰ ਦੱਸੋ ਜੀ, ਵੀ ਜਿਵੇਂ ਕਿਸੇ ਬੰਦੇ ਨੇ ਇੱਥੇ PR ਲੈਣੀ ਆ, ਤਾਂ PR ਦਾ ਫਿਰ ਕਿੰਨਾ ਪੈਸਾ ਦੇਣਾ ਪੈਂਦਾ? ਮੰਨ ਲਓ ਉਹਨੂੰ 8-9 ਸਾਲ ਜਿੰਨਾ ਵੀ ਕ੍ਰਾਈਟੀਰੀਆ ਉਹਦਾ ਪੂਰਾ ਹੋ ਗਿਆ।
ਹਾਂਜੀ, ਉਹ ਪੂਰਾ ਹੋ ਗਿਆ ਤਾਂ ਇੱਥੇ ਵੀ ਟਾਈਮ ਲੱਗ ਰਿਹਾ।
ਹਾਂਜੀ।
ਉਹਦਾ ਫੀਸ ਤਾਂ ਮੈਨੂੰ ਲੱਗਦਾ
ਇਸ ਟਾਈਮ ਸਾਡੇ ਨਾਲ ਸਕਰੀਨ ਤੇ ਨੇ, ਵੈਸੇ ਇਹਨਾਂ ਨੂੰ ਬਬਲੂ ਜੀ ਕਿਹਾ ਜਾਂਦਾ, ਪੱਕਾ ਨਾਮ ਕੀ ਹੈ ਜੀ ਇਹਨਾਂ ਦਾ?
ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ।
ਗੁਰਤੇਜ ਸਿੰਘ। ਤੇ ਆਪਾਂ ਬਾਈ ਹੋਰਾਂ ਦੇ ਰਿਹਾਇਸ਼ ਵੀ ਇੱਥੇ ਹੀ ਆ ਕੰਮ ਵੀ ਇੱਥੇ ਹੀ ਆ।
ਤੇ ਕੰਮ ਵੀ ਇੱਥੇ।
ਤੇ ਆਹ ਸਾਰੀ ਇੱਧਰ ਪਾਸੇ ਰਿਹਾਇਸ਼ ਬਣੀ ਹੋਈ ਆ। ਉੱਥੇ ਆਪਾਂ ਬਹਿ ਕੇ ਸਮੋਸੇ ਖਾਧੇ ਨੇ, ਚਾਹਾਂ ਪੀਤੀਆਂ ਨੇ। ਉਧਰਲੇ ਪਾਸੇ ਬਾਪੂ ਜੀ ਖੜ੍ਹੇ ਨੇ ਤੇ ਬਾਪੂ ਜੀ ਇਸ ਥਾਂ ਦੇ ਉੱਤੇ ਹੀ ਰਹਿੰਦੇ ਨੇ ਜਿੱਥੇ ਇਹਨਾਂ ਨੇ ਰਿਹਾਇਸ਼ ਬਣਾਈ ਹੋਈ ਆ। ਬਹੁਤ ਸੋਹਣੇ ਕਮਰੇ ਬਣੇ ਹੋਏ ਨੇ ਅੰਦਰ ਤੇ ਇੱਧਰਲੇ ਪਾਸੇ ਜਿਮ ਵੀ ਬਣਾਇਆ ਹੋਇਆ। ਫਿਲਹਾਲ ਇਸ ਟਾਈਮ ਆਪਾਂ ਜਿਹੜੀ ਕੰਮ ਵਾਲੀ ਥਾਂ, ਉਹਦੇ ਆਪਾਂ ਤੀਜੇ ਫਲੋਰ, ਤੀਜਾ ਫਲੋਰ ਆ ਜੀ ਇਹ, ਤੀਜੇ ਫਲੋਰ ਤੇ ਆਪਾਂ।
ਜੀ ਬਾਈ ਜੀ, ਇਹ ਛੋਟਾ ਜਿਹਾ ਨਾ ਬਜ਼ੁਰਗਾਂ ਦਾ ਫਿਜ਼ੀਓਥੈਰੇਪਿਸਟ ਹੈਗਾ ਇਹ।
ਠੀਕ ਹੈ।
ਇਹ ਹੈਗੀ ਹੈ ਟਰੈਕਸ਼ਨ ਮਸ਼ੀਨ। ਉਹਨਾਂ ਨੂੰ ਨਾ ਸਪੌਂਡਲਾਈਟਿਸ ਦੀ ਪ੍ਰੋਬਲਮ ਹੁੰਦੀ ਸੀਗੀ ਕਾਫੀ ਚਿਰ ਪਹਿਲਾਂ।
ਹਾਂਜੀ।
ਤੇ ਉਹਨਾਂ ਨੇ ਡਾਕਟਰ ਨੇ ਦੱਸਿਆ ਸੀ ਵੀ ਜੇ ਨਾ ਇਹ ਕਰੋਗੇ ਤਾਂ ਤੁਸੀਂ ਵੀਲ ਚੇਅਰ ਤੇ ਆ ਜਾਓਗੇ।
ਅੱਛਾ।
ਫਿਰ ਅਸੀਂ ਭਾਲ ਕੀਤੀ ਹੈ, ਬੈਲਜੀਅਮ ਤੋਂ ਮਸ਼ੀਨ ਮੰਗਾਈ ਹੈ। ਇਹ ਹੈਗੀ ਸਾਰੀ ਕੰਪਿਊਟਰਾਈਜ਼ਡ ਮਸ਼ੀਨ ਆ।
ਤੇ ਉਹ ਬਾਪੂ ਜੀ ਤੁਹਾਡੇ ਫਾਦਰ ਸਾਹਿਬ ਨੇ?
ਉਹ ਸਾਡੇ ਫਾਦਰ ਸਾਹਿਬ ਆ ਜੀ, ਬਾਪੂ ਜੀ।
ਠੀਕ ਹੈ।
ਇਹ ਹੈਗੀ ਟਰੈਕਸ਼ਨ ਮਸ਼ੀਨ ਆ।
ਅੱਛਾ ਜੀ।
ਮਤਲਬ ਇਹ ਹੈਗੀ ਕੰਪਿਊਟਰਾਈਜ਼ਡ ਆ।
ਹਾਂ ਹਾਂ।
ਤੁਸੀਂ ਉਹ ਬਾਪੂ ਦੇ ਆਪਣੀ ਕੋਈ ਵੀ ਹਿਸਾਬ ਨਾਲ ਵੇਟ ਪਾ ਕੇ, ਹਾਂਜੀ, ਤੇ ਇਹ ਇੱਥੇ ਬੈਲਟ ਪਾ ਕੇ ਇਹਨੂੰ ਟਰੈਕਸ਼ਨ ਮਤਲਬ ਦੋ ਅਪਾਰਟ ਕਰ ਦਿੰਦੀ ਹੈ, ਢੂਈ ਅੱਡ, ਅੱਛਾ। ਦੂਸਰਾ ਅਲੱਗ ਅੱਡ।
ਠੀਕ ਹੈ।
ਜਿੰਨੀ ਵੀ ਆਪਣੇ ਢੂਈ ਤੇ ਪ੍ਰੋਬਲਮ ਹੈਗੀ ਆ, ਉਹਨੂੰ ਖੋਲ੍ਹ ਦਿੰਦੀ ਆ।
ਅੱਛਾ, ਮਤਲਬ ਫਿਜ਼ੀਓਥੈਰੇਪੀ ਵਾਲੀ ਮਸ਼ੀਨ ਹੀ ਘਰੇ ਲਿਆ ਰੱਖੀ ਆ?
ਹਾਂਜੀ, ਘਰੇ ਲਿਆ ਰੱਖੀ।
ਇਹ ਕਿੱਥੋਂ ਲਿਆਂਦੀ ਹੈ, ਬੈਲਜੀਅਮ ਤੋਂ?
ਇਹ ਬੈਲਜੀਅਮ ਤੋਂ ਲਿਆਂਦੀ ਹੈ ਜੀ।
ਅੱਛਾ।
ਇਹ ਟੈਂਸ ਅਲਟਰਾਸਾਊਂਡ ਮਸ਼ੀਨਾਂ ਵੀ ਹੈਗੀਆਂ।
ਠੀਕ ਹੈ।
ਆਹ ਸਾਰੀਆਂ ਰੱਖੀਆਂ ਹੋਈਆਂ ਜੀ।
ਆਹ ਦੇਖੋ ਯਾਰ, ਸਾਰਾ ਇਹ ਤਾਂ ਨਿੱਕਾ ਕਲੀਨਿਕ ਹੀ ਬਣਾ ਰੱਖਿਆ ਘਰੇ ਸਾਰਾ।
ਹਾਂਜੀ, ਸਾਰਾ ਜੀ ਇਹ। ਇਹ ਜਿੱਥੇ ਤੁਹਾਡੇ ਪੇਨ ਆ, ਢੂਈ ਤੇ ਪੇਨ ਆ ਜਿੱਥੇ, ਉਹਨੂੰ ਲਾ ਦਿਓ।
ਅੱਛਾ, ਚੇਪੀਆਂ ਜੀ, ਆਹੋ ਆਪਾਂ ਦੇਖਦੇ ਹੁੰਦੇ ਆ।
ਹਾਂਜੀ, ਹਾਂਜੀ।
ਠੀਕ ਆ।
ਪੇਨ ਚੱਕੀ ਜਾਏਗੀ ਤੁਹਾਡੀ।
ਅੱਛਾ।
ਮਤਲਬ ਉਹ ਤੁਹਾਨੂੰ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਜਾਏਗਾ।
ਹਾਂਜੀ, ਹਾਂਜੀ।
ਤੇ ਇੱਧਰ ਆ ਜਾਓ, ਇੱਧਰ ਇਹ ਹੈਗੇ ਆ, ਇਹ ਹੀਟ ਪੈਡ ਰੱਖੇ ਹੋਏ ਭਾਜੀ ਆਪਾਂ।
ਇਹ ਅੱਛਾ, ਸੋ ਜਿਵੇਂ ਆਪਾਂ ਸੇਕਾ ਜਿਹਾ ਦੇ ਲੈਂਦੇ ਹੁੰਦੇ ਆ।
ਸੇਕਾ ਜਿਹਾ ਦੇ ਲੈਂਦੇ ਹੁੰਦੇ ਆ।
ਠੀਕ ਆ, ਉਹ ਮੇਰੀ ਮਾਤਾ ਨੂੰ ਵੀ ਲਿਆ ਕੇ ਦਿੰਦੇ ਹੁੰਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਠੀਕ ਹੈ।
ਹੀਟ ਪੈਡ ਹੈਗੇ ਆ।
ਉਧਰਲੇ ਪਾਸੇ ਜਿਮ ਵਾਲਾ, ਚੈਸਟ ਵਾਲਾ ਤੇ ਉਧਰਲੇ ਪਾਸੇ ਸਾਈਕਲ ਪਿਆ ਚਲਾਉਣ ਵਾਲਾ।
ਬਾਈਸਾਈਕਲ ਪਿਆ, ਹਾਂਜੀ।
ਹਾਂਜੀ, ਹਾਂ।
ਇਹ ਆਪਣੇ ਲੇਡੀਜ਼ ਸੈਕਸ਼ਨ ਆ, ਇੱਥੇ ਮੰਮੀ ਕਰ ਲੈਂਦੇ ਫਿਜ਼ੀਓਥੈਰੇਪਿਸਟ।
ਅੱਛਾ।
ਤੇ ਉਹ ਡਾਕਟਰ ਆ ਜਾਂਦੇ ਹੀ ਆ।
ਠੀਕ ਹੈ।
ਲੇਡੀਜ਼ ਡਾਕਟਰ ਹੈਗੀ ਆ।
ਹਾਂਜੀ।
ਸਵੇਰੇ ਆ ਕੇ ਉਹਨਾਂ ਨੂੰ ਠੀਕ ਕਰ ਲੈਂਦੇ। ਇਹ ਵੀਰੇ ਆਪਣਾ ਉੱਥੋਂ ਇਹ ਸਟੀਮ ਬਾਥ ਆ।
ਅੱਛਾ ਜੀ।
ਹਾਂਜੀ, ਆਪਾਂ ਥੱਲਿਓਂ ਸਪਲਾਈ ਦਿੱਤੀ ਹੋਈ ਆ ਬੋਇਲਰ ਤੋਂ।
ਅੱਛਾ।
ਇਹਦੇ ਮਤਲਬ ਵਿੱਚ ਪੈ ਕੇ ਬਹਿ ਜਾਓ ਤੇ ਤੁਹਾਨੂੰ ਸਟੀਮ ਆ ਜਾਏਗੀ, ਤੁਹਾਡੀ ਜਿਹੜੀ ਗਰਦਨ ਆ ਨਾ, ਉੱਪਰ ਬਾਹਰ ਆ ਗਈ।
ਗਰਦਨ ਇੱਥੋਂ ਬਾਹਰ ਆ ਗਈ ਹੈ। ਅੱਛਾ ਜੀ।
ਹਾਂਜੀ, ਹਾਂਜੀ।
ਤੇ ਖੋਲ੍ਹਿਓ ਮਾੜਾ ਜਿਹਾ ਇਹਨੂੰ, ਇਹਦੇ ਅੰਦਰ ਉਹ
ਇਹਦੇ ਅੰਦਰ ਆਪਾਂ ਨਾ ਉਹ ਲਾਏ ਹੋਏ ਆ ਕਨੈਕਸ਼ਨ।
ਠੀਕ ਹੈ।
ਉੱਥੋਂ ਦੀ ਸਟੀਮ ਆ ਜਾਂਦੀ ਹੈ।
ਅੱਛਾ, ਜਿਵੇਂ ਆਪਾਂ ਯਾਰ ਜਿੰਮਾਂ ਜੁੰਮਾਂ 'ਚ ਦੇਖਦੇ ਹੁੰਦੇ ਨਾ, ਸਟੀਮ ਬਾਥ ਵਾਲੇ ਕਮਰੇ ਬਣੇ ਹੁੰਦੇ ਨੇ।
ਹਾਂਜੀ,
ਇਹ ਇੱਕ ਨਿੱਕਾ ਜਿਹਾ ਬਕਸਾ ਬਣਾਇਆ ਹੋਇਆ। ਇਹ ਫਿਰ ਇਹ ਤਿਆਰ ਕੀਤਾ ਹੋਇਆ ਆਪ?
ਇਹ ਆਪ ਹੀ ਤਿਆਰ ਕੀਤਾ।
ਆਪ ਤਿਆਰ ਕੀਤਾ ਹੋਇਆ, ਠੀਕ ਹੈ।
ਹਾਂਜੀ ਭਾਜੀ।
ਆਹ ਦੇਖੋ, ਇੱਧਰਲੇ ਪਾਸੋਂ ਸਾਰੀ ਸਪਲਾਈ ਹੁੰਦੀ ਆ ਤੇ ਅੰਦਰ ਸਟੀਮ ਹੋਏ ਨੇ, ਗਰਦਨ ਇੱਥੋਂ ਬਾਹਰ ਆ ਜੂਗੀ।
ਹਾਂਜੀ, ਹਾਂਜੀ। ਉਹ ਤਾਂ ਰੱਖਿਆ ਇੱਥੇ ਮੂੰਹ ਕਿਉਂਕਿ ਸਫੋਕੇਸ਼ਨ ਨਾ ਹੋਵੇ।
ਹਾਂਜੀ, ਹਾਂਜੀ, ਉਹ ਮੈਂ ਸਮਝ ਗਿਆ।
ਬਜ਼ੁਰਗ ਉੱਥੇ ਗਏ ਸੀਗੇ ਹਰਿਦੁਆਰ।
ਹਾਂਜੀ।
ਬਾਬਾ ਰਾਮਦੇਵ ਦਾ, ਉੱਥੋਂ ਇਹਨਾਂ ਨੇ ਕਾਪੀ ਕਰਕੇ ਬਣਾਇਆ।
ਆਈਡੀਆ ਪਤਾ ਲੱਗਿਆ।
ਉੱਥੋਂ ਆਈਡੀਆ ਮਿਲ ਗਿਆ ਸੀ।
ਨਹੀਂ, ਐ ਨਹੀਂ ਪਤਾ ਆਪਣੀ ਵੀਡੀਓ ਤੋਂ ਹੁਣ ਕਿੰਨੇ ਲੋਕਾਂ ਨੂੰ ਆਈਡੀਆ ਮਿਲ ਜੇ।
ਸਹੀ ਗੱਲ ਹੈ ਵੀਰੇ।
ਹੈ ਨਾ?
ਹਾਂ, ਸਹੀ ਗੱਲ ਹੈ।
ਹਾਂ, ਬਸ ਮੇਨ ਇਸੇ ਸਿਸਟਮ ਦਾ ਹੀ ਹੈ ਜਿਹੜਾ ਆਪਾਂ ਇੱਧਰ ਅੰਦਰੋਂ ਸਪਲਾਈ ਦੇਣੀ ਹੈ।
ਤੁਹਾਡੀ ਸਪਲਾਈ ਹੈ, ਤੁਸੀਂ ਪ੍ਰੈਸ਼ਰ ਕੁੱਕਰ ਵੀ ਲਾ ਸਕਦੇ ਆ, ਪ੍ਰੈਸ਼ਰ ਕੁੱਕਰ ਲਾਇਆ ਆਪਾਂ।
ਅੱਛਾ ਜੀ।
ਦੋ, ਹਾਂ, ਜੇ ਤੁਹਾਡੇ ਕੋਲੇ ਬੋਇਲਰ ਨਹੀਂ ਹੈਗਾ, ਤੁਸੀਂ ਪ੍ਰੈਸ਼ਰ ਕੁੱਕਰ ਨਾਲ ਸਪਲਾਈ ਦੇ ਦਿਓ ਤੇ ਆਪੇ ਉਹ ਸਟੀਮ ਪੈਦਾ ਹੋ ਜਾਏਗੀ।
ਇਹ ਸਪਲਾਈ ਦਾ ਵੀ ਫਿਰ ਹਿਸਾਬ ਹੋਊਗਾ ਨਾ, ਇਹ ਨਹੀਂ ਹੈਗਾ ਵੀ ਆਪਾਂ
ਨਹੀਂ, ਪਾਣੀ ਪੈ ਜਾਂਦਾ ਆਟੋਮੈਟਿਕ ਆ ਭਾਜੀ।
ਅੰਦਰ ਜਾਈ ਜਾਂਦੀ ਹੈ।
ਹਾਂ, ਅੰਦਰ ਜਾਈ ਜਾਂਦੀ ਹੈ।
ਅੱਛਾ।
ਹਾਂਜੀ।
ਆਹ ਇਹ ਕੁੱਕਰ ਵਾਲੀ ਹੈ ਨਾ ਹਿਸਾਬ ਕਿਤਾਬ?
ਇਹ ਕੁੱਕਰ ਹੀ ਆ ਬਾਈ ਇਹ।
ਹਾਂ, ਸੀਟੀਆਂ ਲੱਗੀਆਂ।
ਕੁੱਕਰ ਹੀ ਇਹ, ਕੁੱਕਰ ਹੀ ਇਹ। ਹਾਂਜੀ, ਇਹ ਵੱਡਾ ਕੁੱਕਰ ਆ।
ਠੀਕ ਹੈ।
ਇਹ ਐਕਸਪਲੋਡ ਹੋਣ ਦੇ ਵੀ ਚਾਂਸਸ ਨਹੀਂ ਆ, ਸੇਫਟੀ ਬੜੀ ਆ। ਜਦੋਂ ਸਟੀਮ ਜ਼ਿਆਦਾ ਹੋ ਗਈ, ਉਹਨੇ ਆਪੇ ਵਾਲਵ ਰਿਲੀਜ਼ ਕਰ ਦੇਣੇ ਆ।
ਹਾਂ, ਇਹ ਚੀਜ਼ ਵਧੀਆ, ਨਾਲੇ ਪਿੰਡੇ ਦੇ ਰੋਮ ਜੇ ਖੁੱਲ੍ਹ ਜਾਂਦੇ ਨੇ, ਮਸਾਮ ਜੇ ਖੁੱਲ੍ਹ ਜਾਂਦੇ ਨੇ।
ਹਾਂਜੀ, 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 ਹਾਂਜੀ।
ਠੀਕ ਹੈ ਬਾਈ ਜੀ, ਤੁਸੀਂ ਨਹੀਂ ਕੀਤਾ ਕਾਪੀ ਇਹ ਵਾਲਾ?
ਇਹ ਇੱਥੇ ਹੀ ਆ ਕੇ ਲੈ ਲੈਂਦੇ ਸਟੀਮ ਜੀ।
ਇੱਥੇ ਆ ਕੇ ਲੈ ਲੈਂਦੇ। ਠੀਕ ਆ, ਇੱਧਰਲੇ ਪਾਸੇ ਸਾਰੇ ਕਮਰੇ ਬਣੇ ਹੋਏ ਨੇ ਰਹਿਣ ਵਾਸਤੇ।
ਹਾਂਜੀ।
ਚਲੋ ਜੀ, ਆਹ ਸਾਹਮਣੇ ਭਾਈ ਲਿਫਟਾਂ ਵੀ ਲੱਗੀਆਂ ਹੋਈਆਂ ਨੇ। ਬਾਈ ਜੀ, ਇਹ ਆਪਣਾ ਜਿਹੜਾ ਬਣੀ ਹੋਈ ਹੈ ਜਗ੍ਹਾ, ਇਹ ਕਿੰਨੇ ਕੁ ਸਾਲ ਪੁਰਾਣੀ ਆ?
ਇਹ ਬਾਈ ਜੀ, ਇਹ 3 ਕੁ ਸਾਲ ਪੁਰਾਣੀ ਹੈ ਜੀ।
3 ਕੁ ਸਾਲ ਪੁਰਾਣੀ ਆ।
ਹਾਂਜੀ, ਹਾਂਜੀ।
ਠੀਕ ਹੈ।
ਇਹ ਜਿਹੜੀ ਲਿਫਟ ਹੈ, ਇਹ ਆਪਣੀ ਉੱਥੋਂ ਆਈ ਹੈ, ਲੁਧਿਆਣੇ ਤੋਂ ਆਈ ਹੈ ਜੀ।
ਅੱਛਾ।
ਹਾਂਜੀ।
ਲਿਫਟ ਲੁਧਿਆਣੇ ਤੋਂ, ਫਿਰ ਇਹ ਇੱਥੋਂ ਦੇ ਮਿਸਤਰੀਆਂ ਨੇ ਜੜੀ ਸੀ?
ਨਹੀਂ, ਨਹੀਂ।
ਹਾਂਜੀ।
ਆਪਣੇ ਮਿਸਤਰੀ ਆਏ ਸੀ, ਮਹੀਨਾ ਰਹਿ ਕੇ ਗਏ ਸੀ, ਉਹਨਾਂ ਨੇ ਅਸੈਂਬਲ ਕੀਤੀ ਸੀ। ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਹਾਂਜੀ।
ਹਾਂ, ਕ੍ਰੇਨ ਵੀ ਲਾਈ ਸੀਗੀ।
ਕ੍ਰੇਨ ਵੀ ਲਾਈ।
ਓਵਰਹੈੱਡ ਕ੍ਰੇਨ ਵੀ ਹੈਗੀ ਆ। ਅੱਛਾ। ਉਹ ਦਿਖਾ ਦਿੰਦੇ ਨੀਚੇ ਹੈਗੀ।
ਠੀਕ ਹੈ।
ਇਹ ਗੁੱਡਸ ਪਲੱਸ ਪੈਸੇਂਜਰ ਹੈ ਜੀ ਇਹ।
ਹਾਂ, ਬਾਈ ਜੀ ਨੇ ਦੱਸਿਆ ਵੀ ਇਹਦੇ ਵਿੱਚ ਸਮਾਨ ਲੋਡ ਕਰਨਾ, ਸਮਾਨ ਉੱਪਰ ਥੱਲੇ ਕਰ ਲਓ। ਹਾਂਜੀ। ਤੇ ਬੰਦਿਆਂ ਨੇ ਜਾਣਾ ਤਾਂ ਆਪਾਂ ਜਾ ਹੀ ਰਹੇ ਹਾਂ ਨਾਲ। ਆਹ ਦੇਖੋ। ਲਓ ਜੀ, ਹੁਣ ਆਪਾਂ ਆ ਗਏ ਹਾਂ ਜੀ ਮੇਨ, ਜਿੱਥੇ ਟਾਇਰ, ਇੱਥੇ ਬਾਈ ਜੀ ਕੀ ਤਿਆਰ ਹੁੰਦਾ? ਟਾਇਰ ਤਿਆਰ ਹੁੰਦੇ ਨੇ?
ਜੀ ਪ੍ਰੋਡਕਸ਼ਨ ਪਲਾਂਟ ਹੈ ਜੀ। ਅਸੀਂ ਇੱਥੇ ਵੱਡਾ ਛੋਟਾ ਸਾਰਾ ਟਾਇਰ ਤਿਆਰ ਕਰੀਦਾ ਜੀ, ਟਰੈਕਟਰ ਦਾ ਹੋਵੇ, ਲੌਰੀ ਦਾ ਹੋਵੇ।
ਠੀਕ ਹੈ ਜੀ। ਤੇ ਇਹਦੀ ਫਿਰ ਉਹ ਰਬੜ ਕਿੱਥੋਂ ਤੁਸੀਂ ਐਕਸਪੋਰਟ ਕਰਾਉਣੇ ਹੋ?
ਇਹ ਇੰਡੀਆ ਤੋਂ ਤੇ ਮਲੇਸ਼ੀਆ ਤੋਂ।
ਇੰਡੀਆ ਤੇ ਮਲੇਸ਼ੀਆ ਤੋਂ।
ਹਾਂਜੀ, ਹਾਂਜੀ।
ਠੀਕ ਹੈ, ਤੇ ਇੱਥੇ ਮਤਲਬ ਟਾਇਰ ਬਣਦੇ ਨੇ?
ਟਾਇਰ ਬਣਦੇ ਜੀ।
ਹਾਂ, ਟਰੈਕਟਰਾਂ ਦੇ, ਚਾਹੇ ਵੱਡੇ ਟਰਾਲਿਆਂ ਦੇ, ਚਾਹੇ ਗੱਡੀਆਂ ਦੇ, ਹੈਂ?
ਗੱਡੀਆਂ ਦੇ, ਹਾਂਜੀ।
ਆਹ ਮੈਂ ਦੇਖ ਲਈਏ ਮਾੜਾ ਜਿਹਾ ਕਿੱਧਰ ਬਣਦੇ ਨੇ ਟਾਇਰ।
ਹਾਂ ਜੀ, ਦੇਖ।
ਆਹ ਦੇਖੋ ਯਾਰ।
ਇਹ ਹੈਗਾ ਆਪਣਾ ਸੋਲੂਸ਼ਨ ਏਰੀਆ, ਮਤਲਬ ਇਹ ਸਾਰਾ ਗਮ ਲਾਉਂਦੇ ਆ ਇੱਥੇ।
ਟਾਇਰਾਂ ਦੇ ਉੱਤੇ?
ਟਾਇਰਾਂ ਦੇ ਉੱਤੇ।
ਤੇ ਇਹਨੂੰ ਟਾਇਰਾਂ ਨੂੰ ਗੋਲ ਸ਼ੇਪ ਦੇਣ ਵਾਸਤੇ ਵੀ?
ਇੱਥੇ ਅੰਦਰ ਹੈ ਜੀ, ਹਾਂ।
ਅੱਛਾ, ਅੰਦਰ ਮਸ਼ੀਨਾਂ ਹੈਗੀਆਂ ਨੇ। ਆਹ ਦੇਖੋ ਯਾਰ, ਐਂ ਟਾਇਰ ਤਿਆਰ ਹੁੰਦੇ ਨੇ। ਆਹ ਤੇ ਗੂੰਦ ਵਗੈਰਾ ਲੱਗੀ ਜਾਂਦੀ ਹੈ ਇਹਨਾਂ ਉੱਤੇ। ਮੈਂ ਵੈਸਟ ਅਫਰੀਕਾ ਦੇ ਵਿੱਚ ਇੱਕ ਫੈਕਟਰੀ ਦੇਖੀ ਸੀ, ਉੱਥੇ ਰਬੜ ਦੀ ਕਟਿੰਗ ਹੁੰਦੀ ਸੀ। ਜਿਵੇਂ ਤੁਸੀਂ ਇੰਪੋਰਟ ਕਰਾਉਣੇ ਹੋ ਨਾ, ਤਾਂ ਉਹ ਰਬੜ ਇੰਪੋਰਟ ਕਰਦੇ ਸੀ।
ਅੱਛਾ।
ਆਪਣੇ ਲਾਈਬੇਰੀਆ ਦੇ ਵਿੱਚ ਸੀ, ਪੰਜਾਬੀ ਸੀ ਬੰਦੇ ਆਪਣੇ।
ਠੀਕ ਹੈ, ਠੀਕ।
ਪਰ ਆਹ ਟਾਇਰ ਨਹੀਂ ਮੈਂ ਬਣਦੇ ਦੇਖੇ ਉਹਨਾਂ ਕੋਲ, ਆਹ ਸਿਸਟਮ ਨਹੀਂ ਹੈਗਾ ਸੀ ਟਾਇਰਾਂ ਵਾਲਾ।
ਠੀਕ ਹੈ ਭਾਜੀ।
ਹਾਂ ਜੀ।
ਆਹ ਮਸ਼ੀਨ ਹੈ ਜੀ।
ਠੀਕ ਹੈ। ਆਹ ਦੇਖੋ ਯਾਰ, ਜਿਹੜਾ ਰਬੜ ਦਾ ਰਾਅ ਮਟੀਰੀਅਲ ਆ ਗਿਆ, ਇਹਦੇ ਵਿੱਚ ਚਾੜ੍ਹ ਲੈਂਦੇ ਨੇ ਤੇ ਇੱਥੋਂ ਫਿਰ ਘੁੰਮ ਘੁੰਮ ਕੇ ਹੋਰ ਵੀ ਪ੍ਰੋਸੀਜਰ ਹੁੰਦਾ ਹੋਊਗਾ, ਉਹਦੇ ਨਾਲ ਟਾਇਰ ਨੂੰ ਗੋਲ ਸ਼ੇਪ ਦੇ ਲੈਂਦੇ ਨੇ। ਬਾਈ ਜੀ, ਇਹਦੇ ਨਾਲ ਟਾਇਰ ਨੂੰ ਇਹ ਗੋਲ ਸ਼ੇਪ ਦੇ ਦਿੰਦੇ ਨੇ?
ਨਹੀਂ, ਨਹੀਂ। ਹਾਂਜੀ। ਇਹਦੇ ਨਾਲ ਕੀ ਹੈ, ਜਿਹੜੀ ਉੱਪਰਲੀ ਲੇਅਰ ਹੁੰਦੀ ਆ, ਉਹ ਲਾਹੁਣੀ ਪੈਂਦੀ ਆ।
ਠੀਕ ਹੈ, ਇੱਥੇ ਲੇਅਰ ਲਹਿ ਰਹੀ ਆ।
ਐਦਾਂ ਹੋ ਜਾਂਦਾ ਫਿਰ, ਹਾਂ, ਐਦਾਂ ਹੋ ਜਾਂਦਾ ਉਹ।
ਅੱਛਾ, ਉਦੋਂ ਬਾਅਦ?
ਐਦਾਂ ਹੋ ਜਾਏਗਾ।
ਹਾਂਜੀ।
ਉਹ ਇਹਨੂੰ ਕਹਿੰਦੇ ਆ ਬਫਿੰਗ ਮਸ਼ੀਨ।
ਬਫਿੰਗ, ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਉਹ ਸੋਲੂਸ਼ਨ ਲੱਗੂਗਾ, ਫਿਰ ਮਸ਼ੀਨ 'ਚ ਜਾਏਗਾ।
ਅੱਛਾ। ਹਾਂਜੀ, ਹਾਂਜੀ, ਹਾਂਜੀ। ਤੇ ਆਪਣੇ ਕੋਲ ਜਿਹੜਾ ਕੱਚਾ ਮਟੀਰੀਅਲ ਆਉਂਦਾ, ਉਹ ਗੋਲ ਹੀ ਹੁੰਦਾ ਸਾਰਾ?
ਗੋਲ ਹੀ ਹੁੰਦਾ।
ਅੱਛਾ, ਗੋਲ ਹੀ ਹੁੰਦਾ ਉਹ।
ਹਾਂਜੀ, ਹਾਂਜੀ।
ਠੀਕ ਆ। ਉੱਪਰੋਂ ਭਾਈ ਇਹਦੇ ਰਬ ਕਰਕੇ ਨਾ ਇਹਨੂੰ, ਤੇ ਉਦੋਂ ਬਾਅਦ ਫਿਰ ਆਹ ਦੇਖੋ।
ਆਹ ਤਿਆਰ ਹੋ ਜਾਂਦਾ ਏਦਾਂ।
ਗੁੱਡੀਆਂ ਪੈ ਗਈਆਂ।
125 ਡਿਗਰੀ ਤੇ ਆਪਾਂ ਇਹਨੂੰ ਹੀਟ ਕਰਦੇ ਆਂ।
125 ਡਿਗਰੀ ਸੈਲਸੀਅਸ ਤੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਫਿਰ ਤੁਸੀਂ ਟਾਇਰ ਹੋਰ ਮੁਲਕਾਂ 'ਚ ਵੀ ਐਕਸਪੋਰਟ ਕਰਦੇ ਹੋ ਜੀ?
ਹਾਂਜੀ।
ਕਿਸੇ ਹੋਰ ਮੁਲਕਾਂ 'ਚ ਵੀ ਐਕਸਪੋਰਟ ਕਰਦੇ ਹੋ ਟਾਇਰ?
ਕੇਨੀਆ, ਕੇਨੀਆ 'ਚ।
ਕੀਨੀਆ, ਕੀਨੀਆ 'ਚ। ਠੀਕ ਹੈ। ਤੇ ਹੁਣ ਜਿਵੇਂ ਤੁਸੀਂ ਟਾਇਰ ਬਣਾਉਣੇ ਹੋ, ਤਾਂ ਇਹ ਟਾਇਰ ਦਾ ਤੁਹਾਡਾ ਆਪ ਦਾ ਬ੍ਰਾਂਡ ਦਾ ਨਾਮ ਹੈ ਜੀ?
ਨਹੀਂ, ਨਹੀਂ। ਹਾਂਜੀ। ਸਾਰੇ ਕਸਟਮਰ ਦੇ ਹੈਗੇ ਆ।
ਹਾਂਜੀ।
ਆਪਣਾ ਤਾਂ ਨਾਮ ਹੀ ਵੱਜਣਾ ਵੀ ਸਿੰਘ ਟਾਇਰਾਂ ਵਾਲਿਆਂ ਨੇ ਬਣਾਇਆ।
ਅੱਛਾ, ਸਿੰਘ ਟਾਇਰਾਂ ਵਾਲਿਆਂ ਨੇ ਬਣਾਇਆ।
ਅਸੀਂ ਬ੍ਰਾਂਡ ਨਹੀਂ ਚੇਂਜ ਕਰਨਾ, ਕੁਝ ਨਹੀਂ ਚੇਂਜ ਕਰਨਾ।
ਠੀਕ ਹੈ।
ਉਹ ਪ੍ਰੋਸੈਸ ਹੀ ਹੁੰਦਾ ਬਸ।
ਹਾਂਜੀ, ਹਾਂਜੀ, ਹਾਂਜੀ। ਉਹ ਪਿੱਛੇ ਤੱਕ ਉੱਧਰ ਟਾਇਰਾਂ ਵਾਲੀਆਂ ਮਸ਼ੀਨਾਂ ਹੀ ਨੇ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਠੀਕ ਹੋ? ਕੀ ਨਾਮ ਆ ਜੀ ਆਪਣਾ?
ਮੇਰਾ ਸਰਨੇਮ ਹੀ ਆ ਜੱਗਾ।
ਹੈਂ ਜੀ?
ਸਰਨੇਮ ਹੀ ਆ ਜੱਗਾ।
ਜੱਗਾ। ਲੈ, ਦੋ ਜੱਗੇ ਇਕੱਠੇ ਹੋ ਗਏ ਫਿਰ ਅੱਜ। ਠੀਕ ਹੈ ਜੀ।
ਇਹ ਆਪਣੇ ਭਾਈ ਸਾਹਿਬ ਆ, ਇਹ ਵੀ ਆਪਣੇ ਨਾਲ ਹੀ ਕੰਮ ਕਰਦੇ ਆ। ਹਾਂਜੀ। ਆਪਣੇ ਡੈਡੀ ਦੇ ਰਿਸ਼ਤੇਦਾਰ ਆ।
ਠੀਕ ਹੈ ਜੀ।
ਇਹਨਾਂ ਨੂੰ ਵੀ ਮੈਨੂੰ ਲੱਗਦਾ 24-25 ਸਾਲ ਹੋ ਗਏ ਕੰਮ ਕਰਦੇ।
24-25 ਸਾਲ ਹੋ ਗਏ ਕੰਮ ਕਰਦੇ।
ਇਕੱਠੇ ਕੰਮ ਕਰਦੇ ਆ।
ਠੀਕ ਹੈ ਜੀ, ਹਾਂ।
ਭਾਈ, ਜਦੋਂ ਟਾਇਰ ਤਿਆਰ ਹੋ ਜਾਂਦਾ ਨਾ, ਹਾਂਜੀ, ਫਿਰ ਇੱਥੇ ਆ ਕੇ ਇਹਨੂੰ ਕਹਿੰਦੇ ਆ ਬਿਲਡਿੰਗ ਮਸ਼ੀਨ।
Building machine.
ਹਾਂਜੀ, ਇੱਥੇ ਟਾਇਰ ਤੇ ਰਬੜ ਚਾੜ੍ਹ ਦਈ ਦੀ ਆ। ਅੱਛਾ। ਉਹ ਤੋਂ ਬਾਅਦ ਇਹਨੂੰ ਪ੍ਰੈਸ ਕਰਕੇ ਇਹਦੇ ਟਾਇਰ 'ਚ ਜਿੰਨੀ ਵੀ ਹਵਾ ਲੀਕੇਜ ਉਹਨੂੰ ਕਰਕੇ ਫਿਰ ਉਹ ਇੱਥੇ ਆ ਜਾਂਦਾ। ਇਹ ਹਜੇ ਵੀ ਟਾਇਰ ਕੱਚਾ। ਅੱਛਾ। ਫਿਰ ਉਹ ਉਹਦੇ ਓਵਨ 'ਚ ਪਾਈ ਦਾ, ਜਦੋਂ ਆਪਾਂ ਕਹਿੰਦੇ ਵੀ 125 ਡਿਗਰੀ ਤੇ ਉਹਨੂੰ ਕਰੀਦਾ।
ਉਹ ਇਹਦੇ ਵਿੱਚ ਹੁੰਦਾ ਟੈਂਪਰੇਚਰ 125 ਵਾਲਾ।
ਹਾਂਜੀ, ਹਾਂਜੀ। ਉਸਕਾ ਫੂਕਾ।
ਅੱਛਾ, ਇਹਦੇ ਵਿੱਚ ਬਾਈ ਜੀ ਨੇ ਕਿਹਾ ਵੀ 125 ਡਿਗਰੀ ਸੈਲਸੀਅਸ ਤੇ ਇਹਦੇ ਵਿੱਚ ਹੀਟ ਦਿੱਤੀ ਜਾਂਦੀ ਆ।
ਇਹਨੂੰ ਆਟੋਕਲੇਵ ਕਹਿ ਦਿਓ, ਚਾਹੇ ਚੈਂਬਰ ਕਹਿ ਦਿਓ।
ਤੇ ਉਦੋਂ ਬਾਅਦ ਫਿਰ ਫਾਈਨਲ ਤਿਆਰ ਹੋ ਜਾਂਦਾ।
ਫਿਰ ਫਾਈਨਲ ਤਿਆਰ ਹੋ ਜਾਂਦਾ ਜੀ।
ਠੀਕ ਹੈ। ਇਹ 'ਚ ਇੱਕ ਵਾਰ 'ਚ ਕਿੰਨੇ ਕੁ ਟਾਇਰ ਪੈ ਜਾਂਦੇ ਨੇ ਜੀ?
13 ਟਾਇਰ ਪੈ ਜਾਂਦੇ।
13 ਟਾਇਰ ਪੈ ਜਾਂਦੇ ਨੇ। ਆਹ ਦੇਖੋ ਭਾਈ, ਐਂ ਬਣਿਆ ਹੋਇਆ ਅੰਦਰੋਂ ਦਾ ਤੇ ਇੱਕ ਵਾਰ ਦੇ ਵਿੱਚ ਇਹਦੇ ਵਿੱਚ 13 ਟਾਇਰ ਪੈ ਜਾਂਦੇ ਨੇ। ਜਿਹੜੀਆਂ ਆਹ ਲੱਗੀਆਂ ਨੇ ਪਾਈਪਾਂ, ਇਹ 13 ਹੀ ਹੋਣਗੀਆਂ?
ਇਹ 13 ਹੀ ਹੋਣਗੀਆਂ ਜੀ।
13 ਹੋਣਗੀਆਂ, ਠੀਕ ਹੈ। ਸੇਕ ਮਾਰਦਾ ਵਿੱਚੋਂ।
ਹਾਂਜੀ, ਹਾਂਜੀ।
ਬਾਈ ਜੀ, ਟਿਊਬਾਂ ਵੀ ਇੱਥੇ ਤਿਆਰ ਹੁੰਦੀਆਂ ਨੇ?
ਨਹੀਂ, ਉਹ ਟਿਊਬਾਂ ਯੂਜ਼ ਕਰਦੇ ਆ, ਟਿਊਬਾਂ ਉਹਦੇ ਵਿੱਚ ਯੂਜ਼ ਕਰੀ ਦੀਆਂ, ਪ੍ਰੋਸੈਸ ਦੇ ਵਿੱਚ ਯੂਜ਼ ਕਰੀ ਦੀਆਂ।
ਅੱਛਾ, ਠੀਕ ਹੈ, ਠੀਕ ਹੈ। ਚਲੋ।
ਆ ਜਾਓ, ਉਧਰਲੇ ਪਾਸੇ ਲੈ ਚੱਲ। ਇਹ ਹੈਗਾ ਆਪਣਾ ਟਰੈਕਟਰ ਵਾਲਾ ਪਲਾਂਟ ਸਾਈਡ।
ਠੀਕ ਹੈ।
ਜਿੰਨਾ ਵੀ ਟਰੈਕਟਰ ਦੀ ਮਸ਼ੀਨਰੀ ਚੱਲਦੀ ਹੈ, ਇਹ ਚੱਲਦੀ ਹੈ ਸਟੀਮ ਨਾਲ।
ਸਟੀਮ ਨਾਲ।
ਪੈਦਾ ਹੁੰਦੀ ਬੋਇਲਰ ਤੋਂ।
ਅੱਛਾ ਜੀ।
ਤੁਹਾਨੂੰ ਬੋਇਲਰ ਵੀ ਬਾਹਰ ਦਿਖਾ ਦਿੰਦੇ ਆ।
ਠੀਕ ਹੈ। ਸਟੀਮ ਨਾਲ ਚੱਲਦਾ, ਭਾਫ ਨਾਲ ਚੱਲਣ ਵਾਲਾ ਕੰਮ ਹੋ ਗਿਆ।
ਆਹ ਭਾਫ ਨਾਲ। ਇਹ ਹੈਗਾ ਇਲੈਕਟ੍ਰੀਕਲ, ਹਾਂਜੀ। ਇਹ ਹੈਗਾ ਭਾਫ ਨਾਲ।
ਆਹ ਦੇਖੋ ਯਾਰ, ਇਹ ਵੀ ਵੱਡੀ ਗੱਲ ਆ ਵੀ ਇਹ
ਇਹਨੇ ਜਿਹੜੇ ਜਿੰਨੇ ਵੀ ਉਹ ਪੰਜਾਬੀ ਚ ਫਰਮੇ ਕਹਿ ਲਓ, ਚਾਹੇ ਮੋਲਡ ਕਹਿ ਲਓ, ਹਾਂਜੀ, ਇਹਦੀ ਡਾਈ ਵਿੱਚੇ ਹੁੰਦੀ ਹੈ।
ਠੀਕ ਹੈ।
ਤੁਸੀਂ ਦਿਖਾ ਸਕਦੇ ਆ ਗਾਹਕ ਨੂੰ ਵੀ, ਹਾਂਜੀ।
ਅੱਛਾ।
ਡਾਈ, ਹਾਂਜੀ, ਵਿੱਚੇ ਹੀ ਹੈ।
ਠੀਕ ਹੈ। ਤੁਸੀਂ ਦੇਖੋ ਯਾਰ ਵੀ ਆਹ ਮਸ਼ੀਨਾਂ ਚੱਲਦੀਆਂ ਨੇ ਬਿਜਲੀ ਨਾਲ, ਇਹ ਵਾਲੀਆਂ ਮਸ਼ੀਨਾਂ ਚੱਲਦੀਆਂ ਨੇ ਭਾਫ ਨਾਲ। ਆਹ ਸਾਰੇ ਪਾਈਪ ਲੱਗੇ ਹੋਏ ਨੇ ਇੱਧਰਲੇ ਪਾਸੇ, ਬੋਇਲਰ ਤੋਂ ਆਉਂਦੀ ਹੈ ਸਟੀਮ।
ਇਹ ਹੈਗਾ ਆਪਣਾ ਡੀਜ਼ਲ ਵਾਲਾ ਬੋਇਲਰ।
ਠੀਕ ਹੈ ਜੀ।
ਇਹ ਹੈਗਾ ਆਪਣਾ ਏਅਰ ਕੰਪਰੈਸਰ, ਆਪਾਂ ਨੂੰ ਬਹੁਤ ਜ਼ਰੂਰੀ ਹੈ, ਹਵਾ ਬਣਾਉਂਦਾ। ਅੱਛਾ। ਇਹ ਆਇਆ ਜਰਮਨ ਤੋਂ, ਇੱਕ ਆਹ ਵੀ ਹੈਗਾ, ਇਹ ਆਇਆ ਜਰਮਨ ਤੋਂ ਇਹ।
ਇਹ ਜਰਮਨ ਤੋਂ ਆਇਆ। ਇਹ ਨਵਾਂ ਜਿਹਾ ਲੱਗਦਾ ਪਿਆ ਇੱਥੇ।
ਨਵਾਂ ਹੀ, ਨਵਾਂ ਹੀ, ਨਵਾਂ ਹਾਂਜੀ, ਹਾਂਜੀ।
ਨਵਾਂ ਹੀ ਮੰਗਾਇਆ ਹੈ ਨਾ?
ਇਹ ਆਪਣੀ ਵਰਕਸ਼ਾਪ ਆ, ਆਪਾਂ ਇਨ ਹਾਊਸ ਹੀ ਸਾਰਾ ਕੁਝ, ਜਿੰਨਾ ਵੀ ਰਿਪੇਅਰ ਆ, ਸਭ ਕੁਝ ਵਿੱਚੇ ਹੀ ਕਰ ਲਈਦਾ।
ਠੀਕ ਹੈ।
ਤੇ ਬਾਹਰ ਲੈ ਕੇ ਜਾਓ ਬੜਾ, ਇੱਕ ਤਾਂ ਲੇਟ ਹੋ ਜਾਂਦਾ, ਇੱਕ ਬੜਾ ਮਹਿੰਗਾ ਹੁੰਦਾ। ਤੇ ਬਜ਼ੁਰਗ ਹੈਗੇ, ਉਹ ਆਪੇ ਹੈਂਡਲ ਇੱਥੇ ਆਪ ਹੀ ਕਰ ਲੈਂਦੇ, ਜਿੱਦਾਂ ਤੋੜ ਭੰਨ ਕਰਨੀ ਹੋਵੇ ਉਹਨਾਂ ਨੇ।
ਜਦੋਂ ਇੱਕ ਵਾਰੀ ਤੁਹਾਡੇ ਕੋਲ ਕੱਚਾ ਮਟੀਰੀਅਲ ਇੱਥੇ ਆ ਗਿਆ ਤਾਂ ਉਦੋਂ ਬਾਅਦ ਤੁਸੀਂ ਫਾਈਨਲ ਕਰਕੇ ਭੇਜ ਦਿਓ ਟਾਇਰ ਬਣਾ ਕੇ।
ਹਾਂਜੀ, ਪੂਰਾ।
ਕੋਈ ਵੀ ਚੀਜ਼ ਬਾਹਰੋਂ ਕਰਾਉਣ ਦੀ ਲੋੜ ਨਹੀਂ।
ਨਹੀਂ ਲੋੜ ਹੈਗੀ।
ਠੀਕ ਹੈ, ਮਤਲਬ A to Z ਸਾਡੇ ਕੋਲ ਸਾਰੀਆਂ ਮਸ਼ੀਨਾਂ ਨੇ।
ਹਾਂਜੀ, ਹਾਂਜੀ।
ਆਹ ਹੁਣ ਆਹ ਡਾਈ ਬਣਾ ਰਹੇ ਆ ਇੱਥੇ ਈ, ਬਜ਼ੁਰਗ ਇੱਥੇ ਈ ਠੀਕ ਕਰਕੇ ਇੱਥੇ ਈ ਬਣਾ ਦੇਣਗੇ।
ਅੱਛਾ, ਠੀਕ ਐ।
ਬਾਹਰ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ। ਹਾਂ। ਆਹ ਸੀਗਾ ਜੀ, ਇਹ ਹੈਗਾ ਫਾਇਰਵੁੱਡ ਬੋਇਲਰ, ਮਤਲਬ ਲੱਕੜ ਦੇ ਨਾਲ ਚੱਲਦਾ।
ਠੀਕ ਐ ਜੀ।
ਉਹ ਸੀਗਾ ਡੀਜ਼ਲ ਨਾਲ, ਇਹ ਲੱਕੜ ਨਾਲ ਚੱਲਦਾ।
ਲੱਕੜ ਦੇ ਕਿੱਧਰਲੇ ਪਾਸੇ?
ਲੱਕੜ ਦੇ।
ਅੱਛਾ, ਆਹ ਵਾਲਾ ਉਹ?
ਆਹ ਵਾਲਾ, ਹਾਂਜੀ।
ਠੀਕ ਐ।
ਇਹ ਉਹਦੀ ਸਪਲਾਈ ਦਿੱਤੀ ਹੋਈ ਐ, ਜਿੱਥੇ ਫਰਮਾ ਉਹ ਸਟੀਮ ਅੰਦਰ ਜਾਂਦੀ ਐ।
ਆਹ ਵੱਡੀ ਗੱਲਬਾਤ ਆ। ਅੱਛਾ, ਇੱਥੇ ਲੱਕੜ ਪੈ ਜਾਂਦੀ ਆ।
ਇੱਥੇ ਪੈ ਜਾਂਦੀ ਐ।
ਉਹ ਦੇਖੋ ਯਾਰ, ਇੱਥੇ ਲੱਕੜ ਪੈ ਗਈ।
ਹਾਂਜੀ।
ਤੇ ਇੱਥੋਂ ਫਿਰ ਜਿਹੜੀ ਭਾਫ਼ ਬਣਨੀ ਆ, ਸਟੀਮ ਬਣਨੀ ਆ।
ਹੈਗੀ ਇਹਦੀ ਟੈਂਕ ਸਟੋਰੇਜ ਪਾਣੀ ਦੀ, ਉਹ ਗਰਮ ਹੋ ਕੇ ਭਾਫ਼ ਬਣ ਕੇ
ਭਾਫ਼ ਬਣ ਕੇ ਉਹ ਪਾਈਪਾਂ ਰਾਹੀਂ ਜਾਂਦੀ ਆ। ਤੇ ਬਾਈ ਜੀ ਨੇ ਦੱਸਿਆ ਵੀ ਇਸ ਮਸ਼ੀਨ ਦੇ ਅੰਦਰ ਹੀ ਟੈਂਕ ਸਟੋਰੇਜ ਬਣਿਆ ਹੋਇਆ, ਜਿੱਥੇ ਪਾਣੀ ਸਟੋਰ ਹੁੰਦਾ। ਉਹ ਪਾਣੀ ਗਰਮ ਹੁੰਦਾ, ਫਿਰ ਮਸ਼ੀਨਾਂ ਨਾਲ, ਪਾਈਪਾਂ ਨਾਲ ਅੰਦਰਲੇ ਪਾਸੇ ਜਾਂਦਾ ਉਹ। ਠੀਕ ਐ ਬਾਈ ਜੀ, ਕੱਲੀ ਜੇ ਇਸੇ ਮਸ਼ੀਨ ਦੀ ਗੱਲ ਕਰੀਏ, ਕਿੰਨੇ ਕੁ ਦਾ ਪ੍ਰੋਜੈਕਟ ਆਹ ਵਾਲਾ ਕੱਲੀ ਮਸ਼ੀਨ ਦਾ? ਇਹ ਕਿੱਥੋਂ ਆਈ ਐ ਨਾਲੇ ਜੀ?
ਇਹ ਆਈ ਐ ਆਪਣੇ ਪੂਨੇ ਤੋਂ।
ਪੂਨੇ ਤੋਂ, ਇੰਡੀਆ ਤੋਂ ਆਈ ਐ, ਹੈਂ?
ਇੰਡੀਆ ਤੋਂ ਆਈ ਐ, ਹਾਂਜੀ।
ਅੱਛਾ।
ਇਹ ਹੋਣਾ 60,000 ਡਾਲਰ ਦਾ ਹੋਣਾ ਜੀ।
60,000 ਡਾਲਰ ਦੀ ਕੱਲੀ ਆਹ ਮਸ਼ੀਨ ਆ?
ਸਾਰੀ ਮਸ਼ੀਨਰੀ, ਹਾਂਜੀ।
ਅੱਛਾ, ਤੇ ਦੇਖੋ ਬਈ, ਜਿਹੜੀ ਆਹ ਤੁਹਾਨੂੰ ਆਪਾਂ ਆਖਰੀ ਮਸ਼ੀਨ ਦਿਖਾ ਰਹੇ ਆਂ, ਸਟੀਮ ਵਾਲੀ, ਜਿੱਥੋਂ ਭਾਫ਼ ਬਣ ਕੇ ਜਾਂਦੀ ਐ ਅੰਦਰ, ਤੇ ਇਹ 60,000 ਡਾਲਰ ਦੀ ਗੱਲ ਹੋ ਰਹੀ ਐ ਇੱਥੇ ਵੀ ਇਸ ਮਸ਼ੀਨ ਦਾ ਕੱਲੀ ਦਾ ਰੇਟ ਆ। ਠੀਕ ਐ, ਤੇ ਆਹ ਸਾਰੀ ਜਗ੍ਹਾ ਬਾਈ ਜੀ ਆਪਣੀ ਆ?
ਹਾਂਜੀ, ਹਾਂਜੀ ਵੀਰੇ, ਆਪਣੀ ਆ, ਗੱਡੀਆਂ ਦੀ ਪਾਰਕਿੰਗ ਆ।
ਕਿੰਨੀ ਥਾਂ ਹੋਣੀ ਜੀ ਇਹ?
ਇਹ 1 ਏਕੜ ਐ ਜੀ।
1 ਏਕੜ ਦੇ ਵਿੱਚ ਆ ਇਹ?
ਹਾਂਜੀ, ਹਾਂਜੀ।
ਠੀਕ ਐ।
ਉਹ ਬੋਇਲਰ ਦੀ ਲੱਕੜ ਉੱਥੇ ਸਟੋਰ ਕਰ ਲਈ ਦੀ, ਇਹ ਪਾਰਕਿੰਗ ਆ।
ਹਾਂਜੀ।
ਤੇ ਆਪਣੇ ਕੋਲੇ 10-12 ਗੱਡੀਆਂ ਹੈਗੀਆਂ।
ਆਪਦੀਆਂ ਈ ਨੇ ਸਾਰੀਆਂ?
ਟਾਇਰ ਕਲੈਕਸ਼ਨ ਕਰਕੇ ਤੇ
ਜਿੱਥੇ ਜਿੱਥੇ ਮਤਲਬ ਦੁਕਾਨਾਂ ਤੇ ਭੇਜਣਾ ਜਾਂ ਰਿਟੇਲ ਵਾਲਿਆਂ ਨੂੰ, ਉੱਥੇ ਜਾਈ ਜਾਂਦਾ ਮਾਲ, ਹੈ ਨਾ?
ਹਾਂਜੀ, ਹਾਂਜੀ। ਹਾਂਜੀ, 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 ਹਾਂਜੀ।
ਠੀਕ ਐ ਜੀ।
ਉਹ ਮਸ਼ੀਨਾਂ ਦੇ ਫਰਮੇ ਪਏ ਆ ਜਿਹੜੇ ਜਿਹੜੇ।
ਹਾਂਜੀ, ਹਾਂਜੀ।
ਹਰ ਵੱਖਰੇ ਟਾਇਰ ਦਾ ਵੱਖਰਾ ਸਾਈਜ਼, ਵੱਖਰਾ ਮੋਲਡ ਆਏਗਾ।
ਅੱਛਾ, ਜਿਹੜਾ ਆਹ ਵਾਲਾ ਪਿਆ ਸਕਰੀਨ ਤੇ।
ਸਾਰਾ, ਹਾਂਜੀ, ਹਾਂਜੀ।
ਠੀਕ ਐ।
ਮੇਨ ਐਂਟਰੈਂਸ ਆਪਣੀ ਇੱਧਰ ਆ।
ਮੇਨ ਐਂਟਰੈਂਸ ਇੱਧਰਲੇ ਪਾਸੇ ਆ।
ਹਾਂਜੀ।
ਤੇ ਇੱਧਰੋਂ ਈ ਅਸੀਂ ਐਂਟਰ ਕੀਤੇ ਆ, ਪਰ ਸਿੱਧਾ ਅਸੀਂ ਉੱਪਰਲੇ ਪਾਸੇ ਖਾਣ ਪੀਣ ਜਾ ਵੜੇ ਸੀ। ਤੇ ਬਾਈ ਜੀ ਨੂੰ ਮੈਂ ਕੱਲ੍ਹ ਈ ਮਿਲਿਆ ਜਾਗੋ ਤੇ, ਤੇ ਅੱਜ ਈ ਅਸੀਂ ਇਹਨਾਂ ਦੀ ਫੈਕਟਰੀ ਦੇ ਵਿੱਚ ਗੇੜਾ ਕੱਢਣ ਆ ਗਏ।
ਨਹੀਂ, ਨਹੀਂ, ਬਾਈ ਜੀ ਨੂੰ ਤੁਹਾਨੂੰ ਅਸੀਂ ਰਿਕੁਐਸਟ ਕੀਤੀ ਤੇ thank you, ਤੁਸੀਂ ਬਹੁਤ ਨਹੀਂ, ਨਹੀਂ, ਨਹੀਂ ਬਾਈ।
ਨਹੀਂ, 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 ਰਿਕੁਐਸਟ ਵਾਲੀ ਤਾਂ ਕਿਹੜੀ ਗੱਲ ਐ ਜੀ।
ਆਹ ਭਾਜੀ, ਆਹ ਬੈਕਅਪ ਆਪਣੇ ਕੋਲੇ 350 KVA ਦਾ ਜਨਰੇਟਰ ਹੈਗਾ।
350 KV?
ਹਾਂਜੀ।
ਅੱਛਾ।
ਸੋ ਮਤਲਬ ਕੋਈ ਵੀ ਟਾਇਰ ਪ੍ਰੋਡਕਸ਼ਨ ਖਰਾਬ ਹੋਣ ਦੀ, ਹਾਂਜੀ, ਹੈ ਨਹੀਂ, ਗੁੰਜਾਇਸ਼ ਹੈ ਨਹੀਂ ਗੀ।
ਹਾਂ, ਮਤਲਬ ਮਸ਼ੀਨ ਚੱਲਦੇ ਚੱਲਦੇ ਵਿੱਚ ਬੰਦ ਨਹੀਂ ਹੋਊਗੀ।
ਨਹੀਂ ਹੋਊਗੀ, ਹਾਂਜੀ, ਹਾਂਜੀ।
ਹਾਂ, ਆ ਬਾਈ, ਹੈ ਜੀ? ਹਾਂ, ਆਟੋਮੈਟਿਕ ਸਟਾਰਟ ਆ। ਤੇ ਆਹ ਜਿਹੜੀ ਹੱਟ ਬਣੀ ਹੋਈ ਆ, ਇਹਦੇ ਵਿੱਚ ਜਨਰੇਟਰ ਆ ਜੀ।
ਹਾਂਜੀ।
ਵੀ ਕਈ ਵਾਰ ਜਿਵੇਂ ਟਾਇਰ ਬਣਦੇ ਹੁੰਦੇ ਨੇ, ਤਾਂ ਵਿੱਚੋਂ ਟਾਇਰ ਬਣਦੇ ਬਣਦੇ ਲਾਈਟ ਜਾ ਵੜੇ, ਤਾਂ ਉਹ ਫਿਰ ਕੰਮ ਖਰਾਬ ਹੋ ਜਾਂਦਾ। ਬਾਈ ਕਹਿੰਦੇ ਪ੍ਰੋਡਕਸ਼ਨ ਦੇ ਵਿੱਚ ਕੋਈ ਵੀ ਫਾਲਟ ਨਹੀਂ ਪਊਗਾ, ਆਟੋਮੈਟਿਕ ਜਨਰੇਟਰ ਨੇ ਜਿਹੜੇ, ਉਹ ਆਪ ਈ ਸਾਰਾ ਕੰਮ ਸਾਂਭ ਲੈਣਗੇ। ਆਹ ਦੇਖੋ, ਇਹ ਤਾਂ ਸਾਰੇ ਡੀਜ਼ਲ ਨਾਲ ਈ ਚੱਲਦੇ ਨੇ?
ਡੀਜ਼ਲ, ਡੀਜ਼ਲ ਵੀਰੇ।
ਠੀਕ ਐ ਜੀ।
ਚਲੋ। ਆਹ ਵਾਲਾ।
ਇੱਕ ਤਾਂ ਆਪਾਂ ਨੂੰ ਸਸਤਾ ਪੈਂਦਾ, ਹਾਂਜੀ। ਇੱਕ ਡੀਜ਼ਲ ਬੜੀਆ ਵਧੀਆ ਹੁੰਦਾ।
ਅੱਛਾ, ਲਓ ਬਈ, ਘਰ ਦੇ ਪੈਟਰੋਲ ਪੰਪ ਵੀ ਆ ਇੱਥੇ, ਪੈਟਰੋਲ ਪੰਪ ਕਹਿ ਦਈਏ, ਊਂ ਪੰਪ ਆ ਇਹ, ਪਰ ਡੀਜ਼ਲ ਭਰਿਆ ਜਾਂਦਾ ਇੱਥੋਂ ਗੱਡੀਆਂ ਦੇ ਵਿੱਚ। ਆਹ ਉਹਦੀ ਨੋਜ਼ਲ ਲੱਗੀ ਹੋਈ ਆ। ਹਾਂਜੀ। ਤੇ ਇੱਧਰਲੇ ਪਾਸੇ ਟੈਂਕ ਆ।
ਆ ਪਾ ਲੈ, ਹੁਣੇ ਭਰਦੇ ਨੇ, ਲਿਆ, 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 ਹਾਂ।
ਕੀ ਚੀਜ਼? ਅੱਛਾ।
ਘਰ ਦੀ ਗੱਲ ਆ, ਲੈ।
ਡੀਜ਼ਲ ਦੀ ਗੱਲ ਚੱਲੀ। ਜੱਗੇ ਬਾਈ ਹੋਰ ਕਹਿੰਦੇ ਗੱਡੀ ਨੇੜੇ ਖੜ੍ਹੀ ਆ, ਡੀਜ਼ਲ ਭਰ ਦਈਏ।
Mchezo ਨਹੀਂ ਹੈ ਸੱਚੀ। ਓਏ
ਹੁਣ ਤਾਂ ਮੌਕਾ ਹੈਗਾ। ਹੁਣ ਤਾਂ ਕੈਮਰਾ ਚੱਲਦਾ, ਕੈਮਰੇ ਤੇ ਨਾ ਵੀ ਨਹੀਂ ਕਰਨੀ ਕਿਸੇ ਨੇ।
ਹੈਂ? ਨਹੀਂ, ਨਾ ਤਾਂ ਅਸੀਂ ਵੀ ਨਹੀਂ ਕਰਦੇ।
ਵੈਸੇ ਵੀ ਨਹੀਂ ਕਰਦੇ।
ਕੈਮਰਾ ਤਾਂ ਚੱਲੇ ਨਾ ਚੱਲੇ।
ਨਹੀਂ।
ਬابਾ ਇਹਨਾਂ ਨੂੰ ਹੋਰ ਦੇ ਦੇ।
ਨਹੀਂ, ਬਾਬਾ ਤਾਂ ਦਊ, ਤੁਸੀਂ ਡੀਜ਼ਲ ਪਵਾਉਣ ਵਾਲੇ ਬਣੋ। ਹਾਂ, ਹਾਂ।
ਬੜੀ ਮਤਲਬ ਚੱਕਵੀਂ ਗੱਲ ਮਾਰੀ ਟਾਈਮ ਤੇ ਈ। ਗੱਡੀ ਵੀ ਜਮਾਂ ਨੇੜੇ ਈ ਖੜ੍ਹੀ ਆ, ਵੀ 10-15 ਫੁੱਟ ਦਾ ਗੈਪ ਈ ਆ।
ਜੱਗੇ, ਫੋਟੋ ਲੈ ਦੇ ਬਾਈ ਸਾਡੀ ਇੱਥੇ।
ਲੋ ਜੀ, ਸ਼ਾਮ ਦਾ 6:30 ਵਜੇ ਦਾ ਟਾਈਮ ਹੋ ਗਿਆ ਤੇ ਕੁਛ ਕੁ ਗੱਲਾਂ ਐਵੇਂ ਹੀ ਕਰਨੀਆਂ ਸੀ ਵੀ ਜਿਹੜਾ ਤੁਸੀਂ ਇਹ ਵੱਡਾ ਤਾਮਾ ਜਾਮਾ ਦੇਖ ਰਹੇ ਹੋ, ਵੱਡੀਆਂ ਫੈਕਟਰੀਆਂ ਦੇਖ ਰਹੇ ਹੋ ਜਾਂ ਫਿਰ ਲੈਂਡ ਕਰੂਜ਼ਰ ਆਪਾਂ ਗੱਡੀਆਂ ਦੇਖ ਰਹੇ ਹਾਂ ਮਹਿੰਗੀਆਂ ਮਹਿੰਗੀਆਂ, ਅਸਲ ਦੇ ਵਿੱਚ ਇਹਦੇ ਪਿੱਛੇ ਬਹੁਤ ਮਿਹਨਤ ਲੱਗੀ ਹੁੰਦੀ ਆ। ਆਪਾਂ ਅੱਜ ਦੀ ਡੇਟ ਦੇ ਵਿੱਚ ਇਹਨਾਂ ਗੱਡੀਆਂ ਨੂੰ ਜਾਂ ਇਹਨਾਂ ਫੈਕਟਰੀਆਂ ਨੂੰ ਜਾਂ ਇਹਨਾਂ ਮਹਿਲ ਵਰਗੇ ਘਰਾਂ ਨੂੰ ਦੇਖ ਕੇ ਇਹ ਸੋਚੀਏ ਵੀ ਕੀਨੀਆ ਦੇ ਵਿੱਚ ਤਾਂ ਅੱਜ ਹੀ ਆਪਾਂ ਜਾ ਕੇ ਸੈਟਲ ਹੋ ਕੇ ਉੱਥੇ ਵਧੀਆ ਪੈਸਾ ਕਮਾ ਲਾਂਗੇ, ਛਾਪ ਲਾਂਗੇ, ਤਾਂ ਇਹਨਾਂ ਲੋਕਾਂ ਨੇ ਆਪਦੀਆਂ ਇੱਕ ਇੱਕ ਪੀੜ੍ਹੀਆਂ ਇਸ ਚੀਜ਼ ਪਿੱਛੇ ਖਪਤ ਕੀਤੀ ਹੋਈ ਹੈ। ਇੱਕ ਇੱਕ ਪੀੜ੍ਹੀਆਂ ਆਪਦਾ ਇਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ, ਫੇਰ ਜਾ ਕੇ ਅਗਲੀ ਪੀੜ੍ਹੀ ਦੀ ਵਾਰੀ ਆਉਂਦੀ ਹੈ, ਜਿਹੜਾ ਮਹਿਲਾਂ ਦੇ ਵਿੱਚ ਰਹਿ ਰਹੇ ਨੇ ਜਾਂ ਆਪਦਾ ਕੰਮਕਾਰ ਸਾਰਾ ਸੰਭਾਲ ਰਹੇ ਨੇ। ਤੇ ਅੱਜ ਦੀ ਡੇਟ ਦੇ ਵਿੱਚ ਤਾਂ ਕੀਨੀਆ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਪੈਰ ਲਾਉਣੇ ਬਹੁਤ ਔਖੇ ਨੇ, ਜਿਹੜੇ ਹਿਸਾਬ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਨਾ, ਕਿਉਂਕਿ ਸਾਨੂੰ ਮੈਸੇਜ ਆਉਣ ਲੱਗ ਜਾਂਦੇ ਨੇ ਇਹ ਵੀਡੀਓਜ਼ ਵਗੈਰਾ ਦੇਖਣ ਤੋਂ ਬਾਅਦ ਵੀ ਅਸੀਂ ਕੀਨੀਆ ਜਾਂ ਅਫਰੀਕਾ ਆਉਣਾ ਚਾਹੁੰਦੇ ਹਾਂ, ਅਸੀਂ ਆਪਦਾ ਕੰਮ ਸੈੱਟ ਕਰਨਾ ਚਾਹੁੰਦੇ ਹਾਂ। ਤਾਂ ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਵੀ ਬਹੁਤ ਪੁਰਾਣੇ ਪੁਰਾਣੇ ਇੱਥੇ ਬੰਦੇ ਆਏ ਹੋਏ ਨੇ। ਤੁਹਾਨੂੰ ਬਾਈ ਜੀ ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ?
27-28 ਸਾਲ ਹੋ ਗਏ ਬਾਈ ਜੀ।
27-28 ਸਾਲ ਹੋ ਗਏ। ਠੀਕ ਆ, ਤਾਂ ਤੁਸੀਂ ਆਪ ਦੇਖੋ ਬਈ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਕੀਨੀਆ ਦਾ ਵਰਕ ਪਰਮਿਟ ਤੇ ਆਉਣਾ ਤਾਂ 2 ਸਾਲਾਂ ਵਾਸਤੇ ਵਰਕ ਪਰਮਿਟ ਦਾ 1 ਮਿਲੀਅਨ ਆ ਜੀ ਖਰਚਾ।
1 ਮਿਲੀਅਨ ਜੀ।
10 ਲੱਖ ਰੁਪਈਆ।
ਹਾਂ, ਅਗਰ ਬਿਜ਼ਨਸ ਪਰਮਿਟ ਤੇ ਆਉਣਾ, ਉਹ 5 ਲੱਖ ਹੈ ਜੀ।
ਬਿਜ਼ਨਸ ਪਰਪਸ ਤੇ 5 ਲੱਖ, ਕਿੰਨੇ ਟਾਈਮ ਦਾ?
2 ਸਾਲ ਦਾ ਜੀ।
2 ਸਾਲ ਦਾ।
ਹਾਂਜੀ।
ਤੁਸੀਂ ਇਹ ਦੇਖੋ ਵੀ ਜੇ ਤੁਸੀਂ ਵਰਕ ਪਰਮਿਟ ਤੇ ਆਉਣਾ, ਇੱਥੇ ਆ ਕੇ ਕਿਸੇ ਦੇ ਅੰਡਰ ਕੰਮ ਕਰਨਾ, ਤਾਂ ਤੁਹਾਨੂੰ 10 ਲੱਖ ਰੁਪਏ ਦਾ ਵਰਕ ਪਰਮਿਟ ਆਪਦੇ ਪੱਲੋਂ ਲਾ ਕੇ ਇੱਥੇ ਆਉਣਾ ਪਊਗਾ। ਉਦੋਂ ਬਾਅਦ ਕੁਝ ਬਣੇ ਨਾ ਬਣੇ, ਉਹ ਸਾਲ ਦੇ ਵਿੱਚ, 2 ਸਾਲਾਂ 'ਚ ਪੂਰਾ ਹੋਵੇ ਨਾ ਹੋਵੇ, ਪਰ ਅਗਲੇ 2 ਸਾਲਾਂ ਦੇ ਬਾਅਦ ਤੁਹਾਨੂੰ ਦੁਬਾਰੇ ਫੇਰ ਆਪਦੀ ਜੇਬ ਦੇ ਵਿੱਚੋਂ 10 ਲੱਖ ਰੁਪਈਆ ਕੱਢਣਾ ਪਊਗਾ। ਵੀਜ਼ਾ ਸੌਖਾ ਮਿਲ ਜਾਂਦਾ, ਵੀਜ਼ੇ ਦਾ ਕੋਈ ਰੌਲਾ ਨਹੀਂ, ਪਰ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਬਿਜ਼ਨਸ ਪਰਪਸ ਵਾਸਤੇ ਆਉਣਾ, ਫਿਰ ਤੁਹਾਨੂੰ 2 ਸਾਲਾਂ ਦਾ 5 ਲੱਖ ਰੁਪਈਆ। ਤੇ ਪਰ ਉਹ ਵੀ ਤੁਸੀਂ ਇਹ ਦੇਖੋ ਵੀ ਉਹ ਤੁਹਾਡੀ ਜੇਬ ਦੇ ਵਿੱਚ ਬੈਕਅਪ ਤਕੜਾ ਹੋਣਾ ਚਾਹੀਦਾ, ਫੇਰ ਆ ਕੇ ਤੁਸੀਂ ਇੱਥੇ ਆਪਦਾ ਕੋਈ ਬਿਜ਼ਨਸ ਵਗੈਰਾ ਸੈੱਟ ਕਰ ਸਕਦੇ ਹੋ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੀ ਕੰਪੀਟੀਸ਼ਨ ਬਹੁਤ ਜ਼ਿਆਦਾ ਆ। ਕੱਲਾ ਇਹ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਗੱਡੀਆਂ ਦਿਖਾਤੀਆਂ, ਵੱਡੇ ਘਰ ਦਿਖਾ ਦੇ, ਤੁਸੀਂ ਕਹੋ ਵੀ ਇਹ ਤਾਂ ਨਜ਼ਾਰੇ ਲੈ ਕੇ ਬੰਦੇ, ਨਾ, ਬਹੁਤ ਮਿਹਨਤਾਂ ਇਹਨਾਂ ਬਾਈ ਹੋਰਾਂ ਨੇ ਕੀਤੀਆਂ ਹੋਈਆਂ ਨੇ। ਸਹੀ ਗੱਲ ਕਰ ਰਿਹਾ ਜੀ ਮੈਂ?
ਬਿਲਕੁਲ ਬਾਈ ਜੀ।
ਬਿਲਕੁਲ ਸਹੀ ਗੱਲ ਕਰ ਰਹੇ ਨਾ। ਤਾਂ ਉਹੀ ਗੱਲ ਆ, ਜਿਵੇਂ ਹੁਣ ਅਸੀਂ ਅੱਜ ਸਾਨੂੰ ਵੀ ਚਾਰ ਲੋਕ ਦੇਖਦੇ ਨੇ ਅੱਜ ਦੀ ਡੇਟ ਦੇ ਵਿੱਚ, ਤਾਂ ਅਸੀਂ ਵੀ ਕਦੇ ਜ਼ੀਰੋ ਤੋਂ ਜਾਂ ਇੱਕ ਤੋਂ ਸ਼ੁਰੂ ਕੀਤਾ ਸੀ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਰਿਸਕ 'ਚ ਅਸੀਂ ਵਲੌਗ ਬਣਾਏ ਨੇ, ਤਾਂ ਜਾ ਕੇ ਸਾਨੂੰ ਅੱਜ 5-10 ਲੋਕ, 50 ਲੋਕ ਸਾਨੂੰ ਜਾਣਦੇ ਨੇ। ਤਾਂ ਹਰੇਕ ਬੰਦੇ ਦੀ ਇਹਦੇ ਪਿੱਛੇ ਸਟੋਰੀ ਹੁੰਦੀ ਆ, ਜਿਹੜਾ ਵੀ ਕੋਈ ਉਹਦਾ ਤਾਮਾ ਜਾਮਾ ਅੱਜ ਦੀ ਡੇਟ ਦੇ ਵਿੱਚ ਸੈੱਟ ਹੁੰਦਾ। ਸਹੀ ਗੱਲ ਆ ਜੀ?
ਸਹੀ ਗੱਲ ਹੈ ਜੀ, ਸਹੀ ਗੱਲ। ਮਿਹਨਤ ਤਾਂ ਕਰਨੀ ਪੈਣੀ ਜੀ।
ਮਿਹਨਤ ਕਰਨੀ ਪੈਣੀ ਆ।
ਭਲਾ ਤੁਸੀਂ ਘਰੇ ਰਹੋ, ਪਰ ਕਿਤੇ ਵੀ ਆ, ਮਿਹਨਤ ਕਰੋਗੇ ਤਾਂ ਵਧੀਆ ਕਰੋ।
ਬਿਲਕੁਲ, ਮਿਹਨਤ ਨੂੰ ਫਲ ਮਿਲਦਾ, ਪਰ ਟਾਈਮ ਲੱਗਦਾ।
ਪਰ ਟਾਈਮ ਲੱਗਦਾ ਜੀ। ਕਈਆਂ ਬਿਜ਼ਨਸ ਨੂੰ ਇੱਥੇ ਬਹੁਤ ਵਧੀਆ। ਹਾਂਜੀ। ਅਫਰੀਕਾ ਬਹੁਤ ਵਧੀਆ, ਓਪਨ ਹੈ, ਸਭ ਕੁਝ ਓਪਨ ਹੈ।
ਠੀਕ ਹੈ ਜੀ।
ਅਗਰ ਤੁਸੀਂ ਨੌਕਰੀਆਂ ਕਰਨੀਆਂ, ਫਿਰ ਤੁਹਾਨੂੰ ਗ੍ਰੈਜੂਏਟ ਚੰਗਾ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ।
ਹੱਥ ਦੇ ਵਿੱਚ ਕਲਾ।
ਕਲਾ ਹੋਣੀ ਚਾਹੀਦੀ ਹੈ। ਬਾਕੀ ਅਗਰ ਤੁਸੀਂ ਬਿਜ਼ਨਸ ਕਰਨਾ, ਓਪਨ ਹੈ, ਇੱਥੇ ਬਥੇਰਾ ਬਿਜ਼ਨਸ ਹੈ, ਬਥੇਰਾ, ਜਿੰਨਾ ਮਰਜ਼ੀ ਕਰ ਲਓ।
ਜਿੰਨਾ ਮਰਜ਼ੀ ਕਰ ਲਓ।
ਜਿੰਨਾ ਮਰਜ਼ੀ ਕਰ ਲਓ।
ਪਰ ਕੇਰਾਂ ਜੇਬ ਭਰ ਕੇ ਆਉਣਾ ਪਊਗਾ।
ਜੇਬ ਭਰ ਕੇ ਆਉਣਾ ਪੈਂਦਾ ਜੀ। ਪਰ ਇਹ ਹੈ ਵੀ ਮੈਨੂੰ ਲੱਗਦਾ, I think ਤੁਸੀਂ ਬਿਜ਼ਨਸ 'ਚ ਕਿਤੇ ਪ੍ਰੋਬਲਮ ਪਵੇ, ਮੈਨੂੰ
ਅੱਛਾ, ਵੀ ਜੇ ਬੰਦਾ ਕੋਈ 25, 30, 40 ਲੱਖ ਰੁਪਈਆ ਬਾਹਰ ਜਾਣ ਤੇ ਲਾ ਰਿਹਾ ਤਾਂ ਉਹ ਬੰਦਾ 40 ਲੱਖ ਰੁਪਈਆ ਜੇਬ 'ਚ ਪਾ ਕੇ ਇੱਧਰ ਨੂੰ ਆ ਜੇ।
I think ਮੇਰੇ ਹਿਸਾਬ ਨਾਲ ਤਾਂ 40-45 ਲੱਖ ਤਾਂ ਕੁਝ ਨਹੀਂ ਹੈ, ਅਗਰ ਤੁਸੀਂ ਥੋੜਾ ਢੰਗ ਦਾ ਬਿਜ਼ਨਸ ਕਰਨਾ ਤਾਂ ਫਿਰ ਥੋੜਾ ਤਾਂ ਕਰਨਾ ਹੀ ਪੈਣਾ ਭਾਜੀ।
ਐਂ ਵੀ ਹੋ ਸਕਦਾ? ਉਹੀ ਗੱਲ ਆ।
ਹੁਣ ਦੇਖੋ ਤੁਸੀਂ 5 ਲੱਖ, 5-7 ਲੱਖ ਰੁਪਏ ਦੀ ਤਾਂ ਪਰਮਿਟ ਹੀ ਹੋ ਗਈ, ਅਗਰ ਉਹਦੇ ਨਾਲ ਤੁਹਾਨੂੰ 20-25 ਲੱਖ ਰੁਪਏ ਦਾ ਪਹਿਲਾਂ ਤੁਹਾਨੂੰ ਬੈਂਕ 'ਚ ਸ਼ੋਅ ਕਰਨਾ ਪੈਂਦਾ ਵੀ ਤੁਸੀਂ ਸਰਵਾਈਵ ਕਰ ਸਕਦੇ ਨੇ, ਉਹ ਪਰਮਿਟ ਦੇਣ, ਉਦੋਂ ਬਾਅਦ ਦੇਣਗੇ ਤੁਹਾਨੂੰ।
ਸਰਵਾਈਵ ਕਰ ਸਕਦੇ। ਉਦੋਂ ਬਾਅਦ ਇੱਥੇ ਆ ਕੇ ਜਿਹੜੇ ਘਰਾਂ ਦੇ ਵਿੱਚ ਰਹਿਣਾ, ਉਹਨਾਂ ਘਰਾਂ ਦੇ ਕਿਰਾਏ।
ਕਿਰਾਏ, ਜਿੱਥੇ ਤੁਸੀਂ ਆਪਦਾ ਬਿਜ਼ਨਸ ਕਰਨਾ, ਹਾਂਜੀ, ਵੀ ਜਿੱਥੇ ਉਹ ਵੀ ਜਗ੍ਹਾ ਲੈਣੀ ਪੈਣੀ ਆ, ਉਹ ਵੀ ਘੱਟੋ ਘੱਟ 3-4 ਲੱਖ ਰੁਪਏ ਦਾ ਕਿਰਾਇਆ ਹੁੰਦਾ। ਬਹੁਤ ਬਹੁਤ ਚੀਜ਼ਾਂ ਛੋਟੀਆਂ ਨਹੀਂ ਗੀਆਂ।
ਬਹੁਤ ਚੀਜ਼ਾਂ ਹੁੰਦੀਆਂ ਨੇ ਵੀ।
ਹਾਂ, ਈਜ਼ੀ ਨਹੀਂ ਹੈ ਸਭ ਕੁਝ, ਈਜ਼ੀ ਮਨੀ ਨਹੀਂ ਬਣਦੀ ਕਿਤੇ ਵੀ, ਮਿਹਨਤ ਬਹੁਤ ਕਰਨੀ ਪੈਂਦੀ ਹੈ। ਅਸੀਂ ਵੀ ਸਾਈਕਲਾਂ ਤੋਂ ਇੱਥੇ ਪਹੁੰਚੇ ਹਾਂ ਅਗਰ, ਹਾਂਜੀ।
ਬਿਲਕੁਲ, ਉਹੀ ਮੈਂ ਕਹਿੰਦਾ ਵੀ ਕੱਲਾ ਵਲੌਗ 'ਚ ਦੇਖ ਕੇ ਜੀ ਤਾਂ ਮੇਰਾ ਵੀ ਇੱਥੇ ਕਰੀ ਜਾਂਦਾ। ਮੈਂ ਬਾਈ ਜੀ ਨਾਲ ਪਹਿਲਾਂ ਗੱਲ ਕਰਕੇ ਹਟਿਆ, ਮੈਂ ਕਿਹਾ ਮੇਰਾ ਜੀ ਕਰਦਾ ਮੈਂ ਵੀ ਲੈਂਡ ਕਰੂਜ਼ਰ 'ਚ ਹੀ ਘੁੰਮਾਂ, ਪਰ ਗੱਲ ਉਹ ਆ ਵੀ ਇਹ ਗੱਲਾਂ ਦੇਖਣੀਆਂ, ਬੋਲਣੀਆਂ ਬਹੁਤ ਸੌਖੀਆਂ ਨੇ, ਪਰ ਜਦੋਂ ਕਰਨਾ ਪੈਂਦਾ ਨਾ, ਮੈਨੂੰ ਲੱਗਦਾ ਵੀ ਬਹੁਤ ਇਹ ਮਿਹਨਤਾਂ ਵੱਡੀਆਂ, ਮਤਲਬ ਵੀ ਉਹੀ ਗੱਲ ਵੀ ਇੱਕ ਪੀੜ੍ਹੀ ਗਾਲਣੀ ਪੈਂਦੀ ਹੈ ਇਹ ਚੀਜ਼ ਪਿੱਛੇ।
ਹੁਣ ਭਾਜੀ ਤੁਸੀਂ ਟਰੈਵਲ ਕਰਦੇ ਆ, ਇਕੱਲੇ ਕਰਦੇ ਆ ਨਾ?
ਹਾਂ ਜੀ।
ਕਈ ਵਾਰ ਤੁਸੀਂ ਜੰਗਲ 'ਚ ਵੀ ਰਾਤ ਨੂੰ ਬਹਿਣਾ ਪੈਂਦਾ।
ਬਿਲਕੁਲ ਜੀ।
ਉਹ ਵੀ ਇੱਕ ਤਰ੍ਹਾਂ ਦਾ ਵੀ ਕਹਿੰਦੇ ਹੁੰਦਾ ਨਾ ਵੀ ਆਪਣੇ ਆਪ ਨੂੰ ਮਾਰ ਕੇ ਬੈਠਣਾ ਪੈਂਦਾ।
ਮਾਰ ਕੇ ਬਹਿਣਾ ਪੈਂਦਾ, ਬਿਲਕੁਲ।
ਕੀ ਪਤਾ ਕਿਹੜੇ ਟਾਈਮ 'ਚ ਕੀ ਹੋ ਜਾਏ। ਇਕੱਲੇ ਆ, ਨਾਲੇ ਤੁਸੀਂ ਦੇਸ਼ ਤੋਂ ਬਾਹਰ ਆ, ਨਾਲੇ ਇਹੋ ਜਿਹੇ ਬੰਦਿਆਂ ਦਾ ਜਿਹਨੂੰ ਤੁਸੀਂ ਜਾਣਦੇ ਤੱਕ ਨਹੀਂ।
ਨਾਲੇ ਭਾਸ਼ਾ ਨਹੀਂ ਆਉਂਦੀ।
ਭਾਸ਼ਾ ਵੀ ਨਹੀਂ ਆਉਂਦੀ। ਉਹਨਾਂ 'ਚ ਬੈਠੇ ਆ, ਉਹ ਵੀ ਤੁਹਾਡਾ ਜਿਗਰਾ ਹੈ ਨਾ, ਉਹ ਵੀ ਇੱਕ ਤਰ੍ਹਾਂ ਦਾ ਕੰਮ ਹੈ ਜੀ। ਉਹ ਕੰਮ ਨੂੰ ਸਲਾਮ ਵੀ ਹੈ।
ਬਿਲਕੁਲ।
ਕਿਉਂਕਿ ਉਹ ਜਿਗਰਾ ਹੈ, ਤੁਸੀਂ ਤੁਰੇ ਫਿਰਦੇ ਆ, ਦੁਨੀਆ ਨੂੰ ਦਿਖਾਉਂਦੇ ਆ ਲੋਕਾਂ ਨੂੰ ਘਰ ਬੈਠੇ। ਜਿਹੜੇ ਘਰ ਬੈਠੇ ਤੁਹਾਡੇ ਨਾਲ ਜੁੜੇ ਆ, ਉਹ ਬੈਠ ਕੇ ਦੁਨੀਆ ਦੇਖ ਰਹੇ ਆ। ਉਹ ਵੀ ਤੁਹਾਡਾ ਬਹੁਤ ਵੀ ਵੱਡਾ ਕੰਮ ਹੈ ਜੀ।
ਹਾਂ, ਉਹ ਪਤਾ ਨਹੀਂ, ਅਸੀਂ ਭਾਈ ਯੂਜ਼ਡ ਟੂ ਹੋ ਗਏ ਇਹ ਕੰਮਾਂ ਨੂੰ, ਤਾਂ ਸਾਨੂੰ ਬਾਹਲਾ ਲੱਗਦਾ ਨਹੀਂ, ਪਰ ਜਦੋਂ ਸਾਨੂੰ ਲੋਕ ਦੇਖਦੇ ਨੇ ਤਾਂ ਉਹ ਸਾਨੂੰ ਕਹਿੰਦੇ ਨੇ ਵੀ ਹਾਂ, ਤੁਸੀਂ ਭਾਈ ਬਹੁਤ ਔਖਾ ਕੰਮ ਕਰ ਰਹੇ ਹੋ। ਅੱਜ ਹੀ ਮੈਂ ਬਾਈ ਹੋਰਾਂ ਨੂੰ ਦੱਸ ਕੇ ਹਟਿਆ, ਮੈਨੂੰ ਇੰਗਲੈਂਡ ਤੋਂ ਫੋਨ ਆਇਆ, ਉਹ ਗੱਲ ਕਰਕੇ ਇਮੋਸ਼ਨਲ ਹੋ ਗਏ, ਰੋਣ ਲੱਗ ਗਏ, ਕਹਿੰਦੇ ਯਾਰ ਤੇਰੇ ਨਾਲ ਗੱਲ ਕਰਕੇ ਬੜੀ ਖੁਸ਼ੀ ਹੋਈ ਵੀ ਤੂੰ ਇਹੋ ਜਿਹੀਆਂ ਇਹੋ ਜਿਹੀਆਂ ਥਾਵਾਂ ਤੇ ਘੁੰਮਦੇ ਹੋ ਭਾਈ ਜਿੱਥੇ ਤੁਹਾਨੂੰ ਭਾਸ਼ਾ ਨਹੀਂ ਆਉਂਦੀ, ਤੁਹਾਨੂੰ ਖਾਣ ਨੂੰ ਫੂਡ ਨਹੀਂ ਮਿਲਦਾ। ਸਾਰੀ ਦੁਨੀਆ ਮਿਹਨਤ ਕਰਦੀ ਆ। ਇਹ ਚਲੋ ਮੈਂ ਆਪਦੀ ਸਟੋਰੀ ਦੱਸ ਰਿਹਾ, ਗੱਲਾਂ ਚੋਂ ਗੱਲ ਨਿਕਲ ਆਈ। ਤੇ ਮੈਨੂੰ ਇੱਕ ਗੱਲ ਹੋਰ ਦੱਸੋ ਜੀ, ਵੀ ਜਿਵੇਂ ਕਿਸੇ ਬੰਦੇ ਨੇ ਇੱਥੇ PR ਲੈਣੀ ਆ ਤਾਂ PR ਦਾ ਫਿਰ ਕਿੰਨਾ ਪੈਸਾ ਦੇਣਾ ਪੈਂਦਾ? ਮੰਨ ਲਓ ਉਹਨੂੰ 8-9 ਸਾਲ ਜਿੰਨਾ ਵੀ ਕ੍ਰਾਈਟੀਰੀਆ ਉਹਦਾ ਪੂਰਾ ਹੋ ਗਿਆ।
ਹਾਂਜੀ, ਉਹ ਪੂਰਾ ਹੋ ਗਿਆ ਤਾਂ ਇੱਥੇ ਵੀ ਟਾਈਮ ਲੱਗ ਰਿਹਾ।
ਹਾਂਜੀ।
ਉਹਦਾ ਫੀਸ ਤਾਂ ਮੈਨੂੰ ਲੱਗਦਾ 7 ਕੁ ਲੱਖ ਹੈ, 7.5 ਲੱਖ।
7, 7.5 ਲੱਖ ਰੁਪਈਆ ਫਿਰ PR ਨੂੰ ਦੇਣਾ ਪੈਂਦਾ।
PR ਦੀ ਫੀਸ ਹੈ ਜੀ।
ਅੱਛਾ, ਕਿੰਨੇ ਸਾਲਾਂ ਬਾਅਦ ਬੰਦਾ PR ਅਪਲਾਈ ਕਰ ਸਕਦਾ?
ਅਰਾਊਂਡ 7 ਸਾਲਾਂ ਬਾਅਦ।
7 ਸਾਲਾਂ ਬਾਅਦ।
ਹਾਂਜੀ।
ਠੀਕ ਆ, ਉਹ ਚਾਹੇ ਬੰਦਾ ਵਰਕ ਪਰਮਿਟ ਤੇ ਹੋਵੇ, ਚਾਹੇ ਉਹ ਬੰਦਾ ਬਿਜ਼ਨਸ।
ਨਹੀਂ, ਨਹੀਂ। ਆਫੀਸ਼ੀਅਲ, ਹਾਂ, ਵਰਕ ਪਰਮਿਟ ਤਾਂ ਹੋਣੀ ਚਾਹੀਦੀ ਨਾ ਤੁਹਾਡੇ ਕੋਲ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਤਾਂ ਹੀ ਤੁਸੀਂ ਗੌਰਮੈਂਟ ਦੇ ਵੀ ਪੇਪਰਾਂ 'ਚ ਆਓਗੇ ਨਾ।
ਪੇਪਰਾਂ 'ਚ ਆਓਗੇ, ਹਾਂ, ਉਹ ਪੇਪਰ ਵਰਕ ਜਿਹੜਾ ਉਹ ਪੂਰਾ ਹੋਣਾ ਚਾਹੀਦਾ, ਜਿਹੜਾ ਜਿਹੜਾ PR ਵਾਸਤੇ ਕ੍ਰਾਈਟੀਰੀਆ।
ਅਗਰ ਤੁਸੀਂ ਅਨਲੀਗਲ ਰਹੋਗੇ ਤਾਂ ਉਹਦਾ ਤਾਂ ਕੋਈ ਤੁਸੀਂ ਉਹ ਤਾਂ ਤੁਸੀਂ ਕੋਈ ਹੈ ਨਹੀਂ ਗਾ ਨਾ ਤੁਹਾਡਾ।
ਹਾਂਜੀ, ਹਾਂਜੀ।
ਕੋਈ ਤੁਹਾਡਾ ਆਪਣੇ ਰਿਕਾਰਡ ਨਹੀਂ ਹੈ।
ਬਿਲਕੁਲ, ਬਿਲਕੁਲ, ਉਹੀ ਗੱਲ ਆ ਵੀ ਹਾਂ, ਇਹ ਚੀਜ਼ ਮੈਂ ਤਾਂ ਸ਼ੇਅਰ ਕਰ ਰਿਹਾ ਕਿਉਂਕਿ ਮੈਨੂੰ ਕਾਫੀ ਮੈਸੇਜ ਆ ਰਹੇ ਸੀ।
ਰਿਕਾਰਡ ਹੋਣਾ ਚਾਹੀਦਾ।
ਪਹਿਲਾਂ ਵੀ ਜਦੋਂ ਮੈਂ ਵੈਸਟ ਅਫਰੀਕਾ ਘੁੰਮਿਆ ਤਾਂ ਉਦੋਂ ਵੀ ਕਈਆਂ ਨੇ ਕਿਹਾ ਸੀ ਵੀ ਤੁਸੀਂ ਆ ਕੇ ਸਾਨੂੰ ਦੱਸੋ ਵੀ ਵਰਕ ਪਰਮਿਟ ਵਗੈਰਾ ਕਿਵੇਂ ਮਿਲਦੇ ਨੇ। ਵਰਕ ਪਰਮਿਟ ਕੋਈ ਵੱਡੀ ਗੱਲ ਨਹੀਂ, ਮਿਲ ਜਾਂਦਾ ਸੌਖਾ, ਮਿਲ ਜਾਂਦਾ ਜੀ ਸੌਖਾ, ਕਿ ਕਿਸੇ ਨਾਲ ਲਿੰਕ ਹੋਣਾ ਪੈਂਦਾ ਇੱਥੇ?
ਨਹੀਂ, ਨਹੀਂ, ਦੇਖੋ ਭਾਜੀ, ਐਂ ਤਾਂ ਤੁਹਾਨੂੰ ਕੋਈ ਗੂਗਲ ਤੇ ਥੋੜ੍ਹੀ ਪਿਆ।
ਹਾਂ ਜੀ, ਹਾਂ।
ਇਹ ਤਾਂ ਤੁਹਾਨੂੰ ਲਿੰਕ ਤਾਂ ਕਰਨਾ ਹੀ ਪੈਂਦਾ ਭਾਜੀ।
ਲਿੰਕ ਕਰਨਾ ਪਊਗਾ।
ਤੁਹਾਨੂੰ ਸਟੱਡੀ ਕਰਨੀ ਪੈਂਦੀ ਸਾਰਾ ਕੁਛ। ਪਹਿਲਾਂ ਤੁਸੀਂ ਆ ਕੇ ਆਪਦਾ ਘੁੰਮਣ ਆਓ।
ਹਾਂਜੀ।
ਤੁਰ ਫਿਰ ਕੇ ਦੇਖੋ ਤੁਹਾਨੂੰ ਕਿੱਦਾਂ ਲੱਗਦਾ, ਕਿਹੜਾ ਬਿਜ਼ਨਸ ਤੁਹਾਡਾ ਹੱਥ ਪੈ ਰਿਹਾ, ਤੁਹਾਡਾ ਕਿਹੜੀ ਮਾਰਕੀਟ ਹੈ, ਤੁਸੀਂ ਆਪਦੀ ਮਾਰਕੀਟ ਸਟੱਡੀ ਕਰੋ। ਉਸ ਤੋਂ ਬਾਅਦ ਰਾਹ ਖੁੱਲ੍ਹ ਜਾਂਦੇ, ਸਾਰਾ ਕੁਛ ਖੁੱਲ੍ਹ ਜਾਂਦਾ। ਕਿਉਂਕਿ ਘਰੇ ਬੈਠੇ ਕੁਛ ਨਹੀਂ ਮਿਲਣਾ।
ਕੇਰਾਂ ਅਬਜ਼ਰਵ ਕਰੋ ਇੱਥੇ ਆ ਕੇ ਚੀਜ਼ਾਂ ਨੂੰ, ਹੈ ਨਾ?
ਇੱਕ ਵਾਰੀ ਤੁਸੀਂ ਵਿਜ਼ਿਟ ਕਰੋ, ਅਗਰ ਤੁਹਾਡਾ ਮਨ ਹੈਗਾ ਕਰਨਾ, ਉਹ ਤੁਸੀਂ ਟੀਵੀ ਤੇ ਬੈਠ ਕੇ ਕੁਛ ਨਹੀਂ ਕਰ ਸਕਦੇ। ਤੁਹਾਨੂੰ ਆ ਕੇ ਵਿਜ਼ਿਟ ਕਰਨਾ ਪੈਂਦਾ, ਤੁਹਾਨੂੰ ਸਾਰਾ ਕੁਛ ਕਰਨਾ ਪੈਂਦਾ। ਹੁਣ ਤੁਸੀਂ ਜਿੱਦਾਂ ਨੈਰੋਬੀ ਆਏ ਆ, ਤੁਹਾਨੂੰ ਕੀ ਪਤਾ ਸੀ ਅਸੀਂ ਮਿਲਾਂਗੇ, ਨਹੀਂ ਮਿਲਾਂਗੇ।
ਬਿਲਕੁਲ, ਬਿਲਕੁਲ।
ਵੀ ਤੁਹਾਨੂੰ ਪਤਾ ਸੀ ਇੱਥੇ ਗੁਰਦੁਆਰੇ ਹੈਗੇ ਕਿ ਨਹੀਂ ਹੈਗੇ।
ਬਿਲਕੁਲ, ਹੁਣ ਜਦੋਂ ਮੈਂ ਇੱਥੇ ਆਇਆ ਤੇ ਜਿਹੜੇ ਹੁਣ ਉਹੀ ਆ ਵੀ ਜਦੋਂ ਬੰਦਾ ਘਰੋਂ ਪੈਰ ਨਿਕਲਦਾ, ਗਾਹਾਂ ਦੀ ਗਾਹਾਂ ਰਾਹ ਨਿਕਲ ਜਾਂਦੇ, ਜਦੋਂ ਬੰਦਾ ਘਰੋਂ ਪੈਰ ਪੱਟਦਾ। ਤਾਂ ਮੈਂ ਬਾਈ ਹੋਰਾਂ ਨਾਲ ਘੁੰਮ ਰਿਹਾ ਪਿਛਲੇ ਕਾਫੀ ਦਿਨਾਂ ਤੋਂ, ਤੇ ਮੈਨੂੰ ਕੀ ਪਤਾ ਸੀ ਵੀ ਮੈਂ ਇਹਨਾਂ ਨਾਲ ਹੀ ਘੁੰਮੂੰਗਾ ਤੇ ਮੈਂ ਵਿਆਹ ਵੀ ਦੇਖੂੰਗਾ। ਤਾਂ ਉਹ ਗੱਲ ਹੈ ਵੀ ਗਾਹਾਂ ਦੀ ਗਾਹਾਂ ਸਬੱਬ ਕੋਈ ਨਾ ਕੋਈ ਬਣ ਜਾਂਦਾ, ਪਰ ਘਰੋਂ ਪੈਰ ਪੱਟਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਭਾਜੀ, ਬਹੁਤ।
ਬਾਕੀ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ।
ਲੱਗਦਾ ਹੈ ਜੀ।
ਹਾਂ, ਪਰ ਮੈਂ ਇਹ ਚੀਜ਼ ਤਾਂ ਤੁਹਾਡੇ ਸਾਹਮਣੇ ਡਿਸਕਸ ਕੀਤੀ ਹੈ ਵੀ ਇਕੱਲੇ ਵਲੌਗਾਂ ਤੇ ਦੇਖ ਕੇ ਨਾ ਤੁਸੀਂ ਇਹ ਲਾਈਫ ਨੂੰ ਈਜ਼ੀ ਲੈ ਲਿਓ ਵੀ ਇੱਥੇ ਲਗਜ਼ਰੀ ਲਾਈਫ ਬਹੁਤ ਸੌਖੀ ਹੈ।
ਪਰ ਕਿਤੇ ਵੀ ਜਾਓ ਨਾ, ਵੱਡੀ ਕੰਟਰੀ 'ਚ ਨਹੀਂ ਜਾਣਾ ਚਾਹੀਦਾ, ਛੋਟੀ ਕੰਟਰੀ 'ਚ ਜਾਣਾ ਚਾਹੀਦਾ।
ਠੀਕ ਹੈ ਜੀ।
ਛੋਟੀ ਕੰਟਰੀ ਕਹਿਣ ਦਾ ਮਤਲਬ ਕਿ ਉੱਥੇ ਵੀ ਤੁਸੀਂ ਆਪਦਾ ਬਿਜ਼ਨਸ ਕਰ ਸਕਦੇ, ਉਸ ਕੰਟਰੀ ਜਾਓ, ਤੁਹਾਨੂੰ ਨੈਸ਼ਨੈਲਿਟੀ ਮਿਲ ਸਕੇ ਤੁਹਾਡੀ। ਹਾਂ। ਤੇ ਨਾਲੇ ਛੋਟੀ ਕੰਟਰੀ 'ਚ ਇਹ ਹੁੰਦਾ ਵੀ ਤੁਸੀਂ ਜਲਦੀ ਗਰੋ ਹੁੰਦੇ। ਵੱਡੀ ਕੰਟਰੀ 'ਚ ਗਰੋ ਹੋਣਾ ਬਹੁਤ ਔਖਾ ਜੀ।
ਕਿਉਂਕਿ ਉੱਥੋਂ ਦੇ ਜਿੱਦਾਂ ਉਹਨਾਂ ਦਾ ਸਿਸਟਮ ਆਲਰੇਡੀ ਹਾਈ-ਫਾਈ ਹੁੰਦਾ, ਸਾਰਾ ਕੁਛ ਸਿਸਟਮ, ਉਹਨਾਂ ਨੂੰ ਮੈਚ ਕਰਨਾ ਬਹੁਤ ਟਾਈਮ ਲੱਗਦਾ। ਇੱਥੇ ਤੁਸੀਂ ਮੈਚ ਕਰਨ ਨੂੰ ਛੋਟੀਆਂ ਕੰਟਰੀਆਂ 'ਚ ਪੈਸਾ ਅਗਰ ਘੱਟ ਵੀ ਹੈ ਨਾ, ਪਰ ਉਹਦਾ ਫਲੋ ਬਹੁਤ ਜ਼ਿਆਦਾ।
ਮਤਲਬ ਆਊਟਪੁੱਟ ਤੁਹਾਨੂੰ ਛੇਤੀ ਮਿਲ ਸਕਦੀ ਹੈ।
ਜਲਦੀ ਮਿਲਦੀ ਹੈ ਜੀ, ਬਹੁਤ ਜਲਦੀ। ਕਿਉਂਕਿ ਜਿੰਨਾ ਪੈਸਾ ਛੋਟਾ ਹੋਊਗਾ, ਓਨਾ ਜ਼ਿਆਦਾ ਤੁਹਾਨੂੰ। ਹੁਣ ਕੀ ਆ, ਜਿੱਦਾਂ ਹੁਣ ਯੁਗਾਂਡਾ ਗਏ ਆ ਤੁਸੀਂ, ਉੱਥੇ ਗਏ ਆ, ਤਾਂ ਉਹਨਾਂ ਦਾ ਕੀ ਹੈ ਸਿਸਟਮ ਵੀ ਉਹਨਾਂ ਦੇ ਡਾਲਰਾਂ 'ਚ ਪੇ ਮਿਲ ਰਹੀ ਹੈ ਤੁਹਾਨੂੰ। ਕੋਈ ਵੀ ਕੰਮ ਵੀ ਕਰਦਾ ਤਾਂ ਬੰਦਾ, ਮੇਰੇ ਹਿਸਾਬ ਨਾਲ ਤੁਸੀਂ ਜਿਹੜਾ ਚੰਗਾ ਕੁਆਲੀਫਾਈ ਹੋਇਆ, ਤੁਹਾਨੂੰ ਘੱਟੋ ਘੱਟ ਵੀ ਵਧੀਆ ਪੈਕੇਜ ਮਿਲ ਜਾਂਦਾ। ਇਹ ਨਹੀਂ ਵੀ ਖਰਾਬ ਮਿਲਦਾ।
ਬਸ। ਹਾਂਜੀ। ਬਸ ਉਹੀ ਗੱਲ ਆ ਵੀ ਥੋੜ੍ਹਾ ਜਿਹਾ ਕਈ ਵਾਰ ਆਪਾਂ ਸਟੇਟਸ ਸਿੰਬਲ ਜਾਂ ਆਪਣਾ ਜਾਂ ਦੇਸ਼ ਦਾ ਨਾਮ ਦੇਖ ਕੇ ਜਾਂ ਉੱਥੋਂ ਦਾ ਰਹਿਣ ਸਹਿਣ ਦੇਖ ਕੇ ਆਪਾਂ ਥੋੜ੍ਹਾ ਉਹਦੇ ਪਿੱਛੇ ਜ਼ਿਆਦਾ ਕਰੇਜ਼ ਆ ਆਪਾਂ ਨੂੰ ਉਹ ਚੀਜ਼ਾਂ ਦਾ, ਵੀ ਆਪਾਂ ਨੂੰ ਕਿਸੇ ਨੂੰ ਕਹਿਣਾ ਵੀ ਹੋਵੇ ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਜੇ ਕਹੀਏ ਵੀ ਅਸੀਂ ਕੈਨੇਡਾ ਰਹਿੰਦੇ ਹਾਂ ਜੀ, ਅਮਰੀਕਾ ਰਹਿੰਦੇ ਹਾਂ, ਤਾਂ ਉਹ ਚਾਹੇ ਕੁਛ ਪੱਲੇ ਪਵੇ ਨਾ ਪਵੇ, ਪਰ ਇੱਕ ਟੌਰ ਜਿਹੀ ਹੁੰਦੀ ਆ ਉਹ ਚੀਜ਼ ਦੀ ਵੀ ਹਾਂ, ਉਹ ਚੀਜ਼ ਕਰਕੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਉਹਦੇ ਪਿੱਛੇ ਜਾ ਵੜਦੇ ਹਾਂ। ਇੱਥੇ ਆਪਾਂ ਕਹਿ ਦਈਏ ਵੀ ਅਸੀਂ ਅਫਰੀਕਾ ਰਹਿੰਦੇ ਹਾਂ, ਤਾਂ ਕਈ ਵਾਰ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਅਫਰੀਕਾ ਬਾਰੇ, ਉਹ ਤਾਂ ਕਹਿੰਦੇ ਵੀ ਪਤਾ ਨਹੀਂ ਕੀ ਚੀਜ਼ ਹੋਊਗੀ। ਪਰ ਹੁਣ ਵਲੌਗਾਂ ਦੇ ਜ਼ਰੀਏ ਜਾਂ ਘੁੰਮਣ ਫਿਰਨ ਪਤਾ ਲੱਗ ਰਿਹਾ ਲੋਕਾਂ ਨੂੰ ਵੀ ਅਫਰੀਕਾ ਭਾਈ ਬਹੁਤ ਪਹੁੰਚੀ ਹੋਈ ਚੀਜ਼ ਆ।
ਬਹੁਤ ਪਹੁੰਚਿਆ ਹੈ। ਕਿਉਂਕਿ ਹੁਣ ਦੇਖੋ, ਇੱਥੇ ਨਾ ਤਾਂ ਮੈਨੂੰ ਲੱਗਦਾ ਆਪਣਾ ਬੰਦਾ ਕੋਈ ਵੀ ਏਸ਼ੀਅਨ ਡਰਾਈਵਰ ਹੈ।
ਅੱਛਾ ਜੀ।
ਕੋਈ ਟੈਕਸੀ ਜਾਂ ਕੁਛ ਨਹੀਂ। ਸ਼ਾਮ ਆਪਦੇ ਕੰਮਾਂ 'ਚ ਆ, ਵਧੀਆ ਜੋਬਾਂ 'ਚ ਕੰਮ ਕਰਦੇ, ਕੋਈ ਵੀ ਹੈਗਾ ਤਾਂ ਨੌਕਰੀ ਕਰਦਾ ਜਾਂ ਬਿਜ਼ਨਸ ਕਰਦਾ, ਤਾਂ ਆਪਦੇ ਬਿਜ਼ਨਸ ਵਧੀਆ ਕਰਦਾ। ਹੁਣ ਘਰ ਦੀਆਂ ਜਿਹੜੇ ਲੇਡੀਜ਼ ਵੀ ਆ, ਅਗਰ ਉਹ ਕੰਮ ਕਰਦੇ ਆ, ਮੋਸਟਲੀ ਤਾਂ 80% ਤਾਂ ਹੋਮ ਵਾਈਫ ਹੈ ਸਾਰੇ।
ਹੋਮ ਵਾਈਫ ਨੇ।
ਹਾਂਜੀ।
ਠੀਕ ਹੈ।
ਘਰੇ ਮੇਡ ਲੱਗੀਆਂ ਹੋਈਆਂ, ਸਾਰਾ ਕੁਛ।
ਹਾਂ, ਇੱਕ ਗੱਲ ਹੋਰ ਸੱਚ, ਗੱਲਾਂ ਚੋਂ ਗੱਲ ਨਿਕਲੀ, ਕਹਿੰਦੇ ਜੇ ਕੈਨੇਡਾ, ਅਮਰੀਕਾ, ਇੰਗਲੈਂਡ, ਇਹ ਨਹੀਂ ਕਹਿੰਦਾ ਮੈਂ ਉਹਨਾਂ ਦੇਸ਼ਾਂ ਦੀ ਭੰਡੀ ਕਰਦਾ, ਸਾਡੀਆਂ ਆਪਦੀਆਂ ਫੈਮਲੀਆਂ ਹੀ ਬਾਹਰ ਰਹਿੰਦੀਆਂ ਨੇ। ਮੈਂ ਇਹ ਕਹਿਣਾ ਚਾਹੁੰਦਾ ਵੀ ਉੱਥੇ ਸਾਰੀ ਫੈਮਿਲੀ ਸਾਡੀ ਕੰਮ ਕਰਦੀ ਹੈ। ਇੱਥੇ ਇਹ ਵੀ ਸਿਸਟਮ ਆ ਵੀ ਜੇ ਇੱਕ ਬੰਦਾ ਕੰਮ ਕਰਦਾ ਤਾਂ ਉਹ ਆਪਦੀ ਬਾਕੀ ਫੈਮਿਲੀ ਨੂੰ ਵੀ ਸਾਂਭ ਸਕਦਾ, ਬਾਕੀ ਤੁਹਾਡੀ ਆਪਦੀ ਇੱਛਾ। ਈਜ਼ੀ ਸਾਂਭ ਸਕਦਾ, ਹੈ ਨਾ? ਬਾਕੀ ਤੁਹਾਡੀ ਆਪਦੀ ਇੱਛਾ ਭਾਈ, ਜੇ ਸਾਰੀ ਫੈਮਿਲੀ ਕੰਮ ਕਰਨਾ ਚਾਹੁੰਦੇ ਤਾਂ ਸਾਰੀ ਕਰੋ, ਇਹ ਨਹੀਂ ਹੈਗਾ ਵੀ ਮਜਬੂਰੀ ਆ ਵੀ ਕਰਨਾ ਹੀ ਪਊਗਾ। ਇੱਥੇ ਇੱਕ ਬੰਦਾ ਵੀ, ਇੱਥੇ ਕੋਈ ਮਜਬੂਰੀ ਨਹੀਂ ਹੈ ਨਾ?
ਇੱਥੇ ਕੋਈ ਮਜਬੂਰੀ ਨਹੀਂ। ਇੱਥੇ ਬੰਦਾ ਆਪਦੀ ਫੈਮਿਲੀ ਨੂੰ ਆਰਾਮ ਨਾਲ ਕਰ ਸਕਦਾ, ਭਲਾ ਨੌਕਰੀ ਕਰਦਾ ਤਾਂ ਵੀ।
ਨੌਕਰੀ ਕਰਦਾ ਤਾਂ ਵੀ ਆਪਦੀ ਫੈਮਿਲੀ ਨੂੰ ਪਾਲ ਸਕਦਾ।
ਪਾਲ ਸਕਦਾ ਜੀ।
ਉਹ ਵੀ ਇੱਕ ਬੰਦਾ, ਇਹ ਨਹੀਂ ਕਹਿ ਰਹੇ ਆਪਾਂ ਵੀ ਦੋਨੇ ਮੀਆਂ ਬੀਬੀ ਕੰਮ ਕਰ ਰਹੇ ਨੇ, ਜਾਂ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਮੀਆਂ ਬੀਬੀ ਸਾਰਿਆਂ ਨੂੰ ਹੀ ਕੰਮ ਕਰਨਾ ਪੈਂਦਾ।
ਅਗਰ ਕਰ ਰਹੇ ਆ ਤਾਂ ਬਹੁਤ ਵਧੀਆ।
ਬਹੁਤ ਵਧੀਆ, ਹਾਂ, ਉਹ ਮਤਲਬ ਹਾਂ, ਉਹ ਆਪਦੀ ਜੇਬ ਵੀ ਹੋਰ ਭਾਰੀ ਹੋ ਰਹੀ ਆ, ਵਧੀਆ।
ਵੈਲ ਐਂਡ ਗੁੱਡ।
ਕਈ ਵਾਰ ਸ਼ੌਂਕ ਵੀ ਹੁੰਦਾ ਬੰਦੇ ਨੂੰ ਕੰਮ ਕਰਨ ਦਾ, ਹਨਾ? ਅਗਲਾ ਕਹਿੰਦਾ ਵੀ ਘਰੇ ਕੀ ਕਰਾਂਗੇ ਵਿਹਲੇ।
ਕਿਉਂਕਿ ਮੋਸਟਲੀ ਲੇਡੀਜ਼ ਵਿਹਲੀ ਹੋ ਜਾਂਦੀਆਂ। ਹਾਂਜੀ। ਫਿਰ ਉਹਨਾਂ ਨੂੰ ਥੋੜ੍ਹਾ ਮੋਟਾ ਦੇਖਣਾ ਪੈਂਦਾ ਵੀ ਅਸੀਂ ਕੀ ਕਰੀਏ, ਕੀ ਨਹੀਂ। ਹੁਣ ਕੀ ਆ, ਸਭ ਪੜ੍ਹੇ ਲਿਖੇ ਆ। ਹਾਂਜੀ। ਉਹ ਵੀ ਕਹਿੰਦੇ ਵੀ ਅਸੀਂ ਘਰ ਬੈਠ ਕੇ ਕਰੀਏ, ਆਨਲਾਈਨ ਕੰਮ ਸ਼ੁਰੂ ਕਰਦੇ ਆ, ਕੁਛ ਕਰਦੇ ਆ। ਉਹ ਵਧੀਆ ਜੀ, ਉਹ ਕੰਮ ਕਰਨਾ ਚਾਹੀਦਾ ਵੈਸੇ, ਹਰੇਕ ਨੂੰ ਕੰਮ ਕਰਨਾ ਚਾਹੀਦਾ ਵੈਸੇ ਤਾਂ। ਪਰ ਇਹ ਨਹੀਂ ਵੀ ਹੋਵੇ ਜੀ ਹਸਬੈਂਡ ਸਵੇਰੇ ਜਾ ਰਿਹਾ ਤਾਂ ਵਾਈਫ ਸ਼ਾਮ ਨੂੰ ਜਾ ਰਹੀ ਆ, ਉਹ ਨਹੀਂ ਹੈ। ਇੱਥੇ 5 ਵਜੇ ਸਭ ਘਰੇ ਆ ਜਾਂਦੇ।
ਬਿਲਕੁਲ, ਬਿਲਕੁਲ।
ਇਹ ਸਿਸਟਮ ਹੈਗਾ ਜੀ।
ਕੋਈ ਓਵਰਟਾਈਮ ਨਹੀਂ, ਕੁਛ ਨਹੀਂ।
ਚਲੋ, ਅਫਰੀਕਾ ਦੇ ਜਿਹੜੀਆਂ ਅੱਠ ਨੌ ਕੰਟਰੀਆਂ ਘੁੰਮੀਆਂ ਨੇ, ਕਿਉਂਕਿ ਇਸ ਕੰਟਰੀ ਤੋਂ ਆਪਣੀ ਵਾਪਸੀ ਆ ਹੁਣ, ਤੇ ਕਨਕਲੂਜਨ ਤੁਹਾਨੂੰ ਕੱਢ ਕੇ ਦੇਤਾ ਬਈ ਅਫਰੀਕਾ ਦੇ ਜਿਹੜੇ ਤੁਹਾਨੂੰ ਆਪਾਂ ਕੰਮਕਾਰ ਜਾਂ ਚੀਜ਼ਾਂ, ਲਗਜ਼ਰੀ ਲਾਈਫਾਂ ਇੱਥੋਂ ਦੇ ਪੰਜਾਬੀਆਂ ਦੇ ਆਪਾਂ ਦਿਖਾਈਆਂ ਨੇ, ਤਾਂ ਉਹਦੇ ਪਿੱਛੇ ਕੀ ਰੀਜ਼ਨ ਆ, ਉਹ ਵੀ ਆਪਾਂ ਤੁਹਾਨੂੰ ਦੱਸਤਾ।
ਪੰਜਾਬੀ ਇੱਥੇ ਬਹੁਤ ਬਹੁਤ ਵੱਡੇ ਤੋਂ ਵੱਡੇ ਪਏ ਜੀ।
ਵੱਡੇ ਤੋਂ ਵੱਡੇ ਪਏ ਨੇ।
ਹਾਂਜੀ।
ਜਹਾਜ਼ਾਂ ਵਾਲੇ ਵੀ ਪੰਜਾਬੀ ਪਏ ਨੇ।
ਜਹਾਜ਼ਾਂ ਵਾਲੇ ਵੀ ਪਏ ਆ ਇੱਥੇ ਜੀ।
ਜਹਾਜ਼ ਵੀ ਨੇ ਉਹਨਾਂ ਕੋਲ, ਹੈਂ?
ਹਾਂਜੀ, ਜਹਾਜ਼ ਵੀ ਹੈਗੇ ਆ, ਸਪਰੇਅ ਵੀ ਜਹਾਜ਼ਾਂ ਨਾਲ ਕਰਦੇ ਜੀ।
ਲੈ ਦੱਸ ਯਾਰ, ਜਿਹੜੀਆਂ ਰੇਹਾਂ ਸਪਰੇਹਾਂ ਆਪਾਂ ਉੱਥੇ ਕਰਦੇ ਆ ਨਾ ਪੰਜਾਬ 'ਚ ਜਾਂ ਹੋਰ ਵੀ ਕਿਸੇ ਥਾਵਾਂ ਦੇ ਉੱਤੇ, ਤਾਂ ਉੱਥੇ ਪੰਜਾਬੀ ਆਪਣੇ ਜਹਾਜ਼ਾਂ ਨਾਲ ਕਰਦੇ ਨੇ ਉਹ।
ਪੱਕਾ ਗੌਰਮੈਂਟ ਨੂੰ ਲੋਨ ਦਿੰਦੇ ਆ।
ਗੌਰਮੈਂਟ ਨੂੰ ਲੋਨ ਦਿੰਦੇ ਨੇ, ਹੈਂ?
ਹਾਂਜੀ।
ਓਹੋ।
ਇਹੋ ਜਿਹੇ ਤਗੜੇ ਫਾਈਨੈਂਸ ਕਰਦੇ ਆ ਬੰਦੇ।
ਚਲੋ।
ਹਾਂਜੀ। ਬਹੁਤ ਤਗੜੇ ਬੰਦੇ ਹੈਗੇ ਇੱਥੇ ਜੀ।
ਹਾਂ, ਉਹੀ ਗੱਲ ਆ, ਇਹ ਵੱਡੀਆਂ ਗੱਲਾਂ ਨੇ। ਜਦੋਂ ਆਪਾਂ ਇੱਥੇ ਆਉਣੇ ਆ ਨਾ, ਤੇ ਆਪਾਂ ਸਾਰਾ ਕੁਝ ਦੇਖੋ ਰਿਕਾਰਡ ਵੀ ਨਹੀਂ ਕਰ ਸਕਦੇ, ਪਰ ਜਦੋਂ ਆਪਾਂ ਬਹਿੰਦੇ ਆ, ਜਿਵੇਂ ਹੁਣ ਮੈਂ ਬਾਈ ਹੋਰਾਂ ਨਾਲ ਬਹਿਨਾ ਤੇ ਆਪਸ 'ਚ ਗੱਲਾਂ ਕਰਦੇ ਨੇ, ਤਾਂ ਉੱਥੋਂ ਅਸੀਂ ਅਬਜ਼ਰਵ ਕਰ ਲੈਂਦੇ ਆ ਚੀਜ਼ਾਂ।
ਆਹ ਫਾਈਵ ਸਟਾਰ ਹੋਟਲ ਹੈ ਜੀ, ਸਿੰਘਾਂ ਦੇ ਆ।
ਅੱਛਾ।
ਹਾਂਜੀ।
ਲੈ, ਇਹ ਫਾਈਵ ਸਟਾਰ ਹੋਟਲ ਵੀ ਸਿੰਘਾਂ ਦੇ, ਜਿਹੜਾ ਵਿਆਹ ਆਪਾਂ ਦੇਖ ਰਹੇ ਸੀ, ਉਹ ਵੀ ਸਿੰਘਾਂ ਦਾ ਹੋਟਲ ਆ, ਜਿੱਥੇ ਆਪਾਂ ਕੁੜੀ ਨੂੰ ਸ਼ਗਨ ਪਾਉਣ ਗਏ ਸੀ।
ਹਾਂਜੀ।
ਚਲੋ, ਹੁਣ ਬਾਂਹ ਥੱਕ ਗਈ ਮੇਰੀ, ਤੇ ਹੁਣ ਇਸੇ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ, ਤੇ ਅਫਰੀਕਾ ਨੂੰ ਲੈ ਕੇ ਜਿਹੜੇ ਬਿਜ਼ਨਸ ਨੂੰ ਲੈ ਕੇ ਜਾਂ ਕੰਮਕਾਰ ਨੂੰ ਲੈ ਕੇ ਸਵਾਲ ਸੀ, ਉਹਦੇ ਆਪਾਂ ਮੈਨੂੰ ਲੱਗਦਾ ਲਗਭਗ ਸਾਰੇ ਆਪਾਂ ਜਵਾਬ ਦੇ ਤੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।